ਜੇ ਹੁਣ ਇੱਥੋਂ ਆਪਾਂ ਦੇਣੇ ਆ, ਮੈਨੂੰ ਤਾਂ ਹੁਣ ਸਾਰਾ ਐਂ ਲੱਗਿਆ ਵੀ ਸਵਰਾਜ ਹੋਈ ਜਾਂਦਾ, ਪਰ ਜਦੋਂ ਆਪਾਂ ਆ ਕੇ ਨੇੜੇ ਦੇਖਿਆ ਤੇ ਇਹ 'ਚ ਸਵਰਾਜ ਦੀ ਫਿਲਹਾਲ ਤਾਂ ਮੈਨੂੰ ਟੈਂਕੀ ਦਿੰਦੀ ਸੀਗੀ।
ਹਾਂ
ਉਸ ਤੋਂ ਬਾਅਦ ਆ ਜਿਹੜਾ ਹਨਾ ਵੀ ਚੁੱਲ੍ਹਾ ਲਾਇਆ।
ਹਾਂ, ਚੁੱਲ੍ਹਾ ਲੱਗ ਗਿਆ।
ਠੀਕ ਹੈ। ਤੇ ਕਿੰਨੇ ਹਾਰਸ ਪਾਵਰ ਉਹਨਾਂ ਨੂੰ ਚਾਹੀਦਾ Tractor ਜੀ?
ਇਹ ਪਝੱਤਰ ਹਾਰਸ ਪਾਵਰ ਹੈ ਜੀ।
ਠੀਕ ਹੈ।
ਜੇ ਸਾਨੂੰ ਲੱਗਿਆ ਵੀ ਸਾਨੂੰ ਹੋਰ ਕੁ ਚਾਹੀਦੇ, ਫਿਰ ਇਹਦੇ ਟਰਬੋ ਫਿੱਟ ਕਰਾਂਗੇ ਅਸੀਂ।
ਵੀ ਲੋਕਾਂ ਦਾ ਵਿਊ ਪੁਆਇੰਟ ਹੈ ਵੀ ਪ੍ਰੀਤ ਜਾਂ ਇਹ ਵੀ ਥੋੜ੍ਹੀ ਜਿਹੀ ਰਿਪੇਅਰ ਜ਼ਿਆਦਾ ਦਿੰਦੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ ਬਾਈ, ਜਿਵੇਂ ਆਹ ਹੁਣ ਆਹ Tractor ਇਸ ਦਾ ਜੀ, ਇਹਦੇ ਮਾਰ ਕੇ ਇਸ ਦਾ ਲੱਗਿਆ, ਇਹਨੂੰ ਰੱਖ ਖੋਲ ਲਓ ਤੇ ਸਵਰਾਜ Tractor ਨੂੰ ਖੋਲ ਲਓ, ਇੱਕ ਦਵਾਨੀ ਦਾ ਫਰਕ ਨਹੀਂ ਇਹ 'ਚ।
ਠੀਕ ਹੈ। ਹੂੰ। ਠੀਕ ਹੈ।
ਤੇ Tractor ਜਿਹੜਾ ਸਸਤਾ ਨਿਕਲਿਆ ਸੀ ਸਾਢੇ ਕੁ ਪੰਜ ਲੱਖ ਵਾਲਾ, ਉਹਦੇ ਵਿੱਚ ਤਾਂ ਬਹੁਤ ਘਪਲੇ ਸੀਗੇ, ਉਹਨਾਂ ਦੇ ਵਿੱਚ ਗੇਅਰ ਦੇ ਬੈਰਿੰਗ ਮਾੜੇ ਸੀ ਕਈ।
ਹਾਂ ਹਾਂ। ਅੱਛਾ। ਹੂੰ।
ਅਸੀਂ ਨਵਾਂ Tractor ਖੋਲ੍ਹਿਆ, ਉਹ 'ਚ ਫੋਰਕ ਅਸੀਂ ਵੈਲਡ ਹੋਇਆ ਨਿਕਲਿਆ ਉਹਦੇ ਵਿੱਚੋਂ।
ਅੱਛਾ।
ਆ ਇਹਦਾ ਫੜੀਸ਼ਨ ਬਣਾਇਆ ਜੋ ਭੇਸਾ ਕਸਣ ਵਾਸਤੇ।
ਠੀਕ ਹੈ।
ਇਹ ਬਹੁਤ ਸਾਰੇ ਵੀ ਇਹਨੂੰ ਸਿੱਧਾ ਵੀ ਜੋੜ ਸਕਦੇ ਸੀ ਆਪਾਂ ਵਿੱਚ ਸੁਰਾਗ ਟੇਢੇ ਵਿੰਗੇ ਕਰਾ ਕੇ, ਪਰ ਅਸੀਂ ਇਹਨੂੰ ਉਹੀ ਕਰਿਆ ਜੈਨੀ ਨਹੀਂ ਬਸ ਇਕੱਲਾ।
ਠੀਕ ਹੈ ਜੀ। ਦੇਖੋ ਵੀ ਆਮ ਟਰਾਲੀ ਵਾਸਤੇ ਪੰਪ ਬੰਦਾ ਬਾਅਦ ਚ ਕੋਈ ਮਗਰ ਹੁੱਕ ਕੋਲੇ ਲਾ ਰਿਹਾ, ਕੋਈ ਕੁਛ ਕਰ ਰਿਹਾ ਹਨਾ।
ਹਾਂ ਹਾਂ
ਇਹ ਬਾਈ ਨੇ ਹੁਣੇ ਹੀ ਪੰਪ ਅੱਡੋ ਅੱਡ ਲਾ ਤੇ। ਦੇਖੋ ਤੁਸੀਂ, ਆਹ ਲੈਫਟ ਦਾ ਪਾਵਰ ਦਾ ਆ ਗਿਆ, ਆਹ ਇੱਕ ਐਕਸਟਰਾ ਜਿਹੜੀਆਂ ਕੋਈ ਟਰਾਲੀਆਂ ਜੈਕ ਵਗੈਰਾ ਆਪਾਂ ਚੁਕਾਉਣੀ ਆ ਜਾਂ ਹੋਰ ਕੋਈ।
ਹਾਂ, ਇੱਥੇ ਲਾ ਤਾ, ਹਾਂ ਉੱਥੇ ਲੱਗ ਗਿਆ। ਇਹਨੂੰ ਇੱਕ ਸੌ ਵੀਹ ਹਾਰਸ ਪਾਵਰ ਦਾ ਇੰਜਨ ਲਾਉਣਾ ਆਪਾਂ ਇਹਨੂੰ, ਤੇ ਮਗਰ ਲਿਫਟ ਵਗੈਰਾ ਦੀ ਚੇਂਜ ਕਰਨੀ ਹੈ
ਅੱਛਾ। ਠੀਕ। ਪਰ ਇਹ ਨਹੀਂ ਮੈਟਰ ਕਰਦਾ ਵੀ Tractor ਕਿਹੜੀ ਕੰਪਨੀ ਦਾ ਹਨਾ, ਵੀ ਜ਼ੋਰ ਜਾਂ ਫੌ ਗਲਤ ਤਰੀਕੇ ਨਾਲ ਲੱਗ ਗਿਆ ਤਾਂ ਸਾਰੇ ਖਿੱਲਰ ਜਾਂਦੇ।
ਨਾ। ਉਹ ਤਾਂ ਹਾਂ ਹਾਂ ਉਹ ਤਾਂ ਹੁਣ ਇਹਦੇ ਮੂਹਰੇ ਪੰਜ ਛੇ Tractor ਪਾਏ ਸੀ, ਇੱਕ ਜੇਸੀਬੀ ਪਾਈ ਸੀ, ਇਹ ਇਕੱਲਾ ਸੀ ਵਿਚਾਰਾ, ਕਰੇਗੀ
ਅੱਛਾ, ਵਿਚਾਲੇ ਪੱਟਦਾ।
ਵਿਚਾਲੇ ਇੱਥੇ ਟੁੱਟ ਗਿਆ ਜੀ।
ਠੀਕ।
ਇਹਦਾ ਮਗਰਲਾ ਹਿੱਸਾ ਆਪਾਂ ਲਾਤਾ ਜੀ ਸੋਲਾਂ ਸਤਾਰਾਂ ਮਾਡਲ ਦਾ, ਤੇਲ ਬ੍ਰੇਕਾਂ ਵਾਲਾ ਸਾਈਡ ਗੇਅਰ ਜੀ।
ਠੀਕ ਹੈ ਜੀ।
ਇਹ ਸਾਈਡ ਗੇਅਰ ਹੈ, ਬ੍ਰੇਕਾਂ ਤੇਲ 'ਚ ਹੈ, ਵੱਡੀ ਲਿਫਟ ਹੈ ਇਹਦੀ।
ਠੀਕ ਹੈ। ਤੇ ਇਹ ਬਈ ਉਹ ਹੁਣ ਜਿਵੇਂ ਸੜਕ ਤੇ ਡੋਲਾ ਡਾਲਾ ਮਾਰ ਸਕਦਾ?
ਹਾਂਜੀ, ਮੁੜਦਾ ਬਿਲਕੁਲ ਐ, ਕੋਈ ਨਾ ਡੋਲਾ ਮਾਰੇ ਨਾ ਡਿਚ। ਡੋਲਾ ਮਾਰਨ ਦਾ ਤਾਂ ਇਹਦਾ ਕਾਰਨ ਹੁੰਦਾ ਇਹਦੇ ਵਿੱਚ ਕੋਈ ਨੁਕਸ ਹੋਵੇ ਜੀ ਤਾਂ ਮਾਰਦਾ ਹੁੰਦਾ।
ਅੱਛਾ। ਤੇਲ ਵਾਲੀਆਂ ਬ੍ਰੇਕਾਂ ਬਈ ਕਿਵੇਂ ਆ?
ਤੇਲ ਵਾਲੀਆਂ ਬ੍ਰੇਕਾਂ ਜਿਵੇਂ ਸਵਰਾਜ ਦੀਆਂ ਆਪਣੀਆਂ ਹੁੰਦੀਆਂ ਡਿਸਕ ਬ੍ਰੇਕਾਂ, ਤੇਲ ਬ੍ਰੇਕਾਂ ਜਿਵੇਂ ਉਹ ਲੱਗ ਜਾਂਦੀਆਂ ਇਹਦੇ ਜੀ।
ਅੱਛਾ, ਉਹ ਫਿਰ ਨਾਟਕਾਂ 'ਚ ਵੀ ਲੱਗੇ ਨੇ?
ਨਹੀਂ ਲੱਗ ਜਾਂਦੀਆਂ
ਦੋ ਤਿੰਨ ਵਾਰੀ ਬ੍ਰੇਕਾਂ ਕਰਾ ਤੀਆਂ, ਕਹਿੰਦੇ ਸੁੱਕੀਆਂ ਕਰਾ ਕੇ ਵੇਖ ਲਈਆਂ ਕਿਸੇ ਨੇ, ਉਹ ਵੀ ਨਹੀਂ ਕਾਮਯਾਬ ਹੁੰਦੀਆਂ।
ਸੁੱਕੀਆਂ ਬ੍ਰੇਕਾਂ ਬਾਈ ਉਨਾਹਠ ਗੇਅਰਾਂ ਦੇ ਵਿੱਚ ਕਾਮਯਾਬ ਪੈ ਨਹੀਂ, ਕਿਉਂਕਿ Tractor ਭਾਰਾ ਹੈ, ਵਜਨ ਜ਼ਿਆਦਾ ਹੈ।
ਹਾਂਜੀ ਹਾਂ, ਵੀ
ਹੁਣ ਅਸੀਂ ਸੁੱਕੀਆਂ ਕਰਾ ਕੇ ਟਾਇਰ ਘੁਮਾ ਘੁਮਾ ਕੇ ਦਿਖਾਈ ਜਾਈਏ, ਠੀਕ ਹੈ, ਖਾਲੀ Tractor ਤਾਂ ਸਾਰਾ ਕੁਝ ਕਰੀ ਜਾਊਗਾ।
ਕਰੀ ਜਾਊਗਾ।
ਜਦੋਂ ਪਿੱਛੇ ਟਰਾਲਾ ਪਿੱਛੇ ਕੋਈ ਦੋ ਸੌ ਕੁਆਂਟਲ ਵਜਨ ਪਾਇਆ, ਉਦੋਂ ਇਹਨੂੰ ਰੋਕ ਨਹੀਂ ਸਕਦੇ ਆਪਾਂ।
ਠੀਕ ਹੈ, ਠੀਕ ਹੈ। ਅੱਛਾ।
ਹਾਂ, ਅਸੀਂ ਸੁੱਕੀਆਂ ਬ੍ਰੇਕਾਂ ਦੋ ਉਨਾਹਠ ਗੇਅਰਾਂ ਦੀਆਂ ਕੱਢੀਆਂ ਜੀ।
ਠੀਕ ਹੈ।
ਹਾਂ
ਹਾਂਜੀ ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਮਾਨ Tractor ਵਰਕਸ, ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਗਿੱਦੜਬਾਹਾ ਤੋਂ ਜਿਹੜਾ ਦੋਦੇ ਨੂੰ ਰੋਡ ਜਾਂਦਾ, ਉੱਥੇ ਕੋਟ ਭਾਈ ਪਿੰਡ ਪੈਂਦਾ, ਤਾਂ ਉੱਥੇ ਵਰਕਸ਼ਾਪ ਆ ਬਾਈ ਦੀ, ਮਾਨ Tractor ਵਰਕਸ਼ਾਪ। ਤੇ ਕਾਫੀ ਟਾਈਮ ਬਾਅਦ ਬਾਈ ਹੋਰਾਂ ਦੀ ਵੀਡੀਓ ਕਰਨ ਲੱਗੇ ਹਾਂ ਅੱਜ, ਤੇ ਮਿਲਾਉਣੇ ਆ ਬਾਈ ਨੂੰ ਤੁਹਾਡੇ ਨਾਲ ਕਿਹੜੇ ਕਿਹੜੇ ਟਰੈਕਟਰਾਂ ਦਾ ਕੰਮ ਚੱਲੀ ਜਾਂਦਾ। ਜਿਵੇਂ ਬਾਈ ਹੋਰੀ ਲੱਗੇ ਆ ਹਾਲੈਂਡ ਨੂੰ, ਤੇ ਬਾਕੀ ਬਾਈ ਗੁਰਮੀਤ ਅੱਗੇ ਆ, ਉਹਨਾਂ ਤੋਂ ਆਪਾਂ ਟਰੈਕਟਰਾਂ ਬਾਰੇ ਜਾਣਕਾਰੀ ਲਵਾਂਗੇ। ਇੱਕ ਮੂਹਰੇ ਜਿਹੜਾ Tractor ਤਿਆਰ ਹੋ ਰਿਹਾ, ਉਹਦਾ ਕੋਈ ਇੱਕ ਮਾਈ ਬਾਪ ਨਹੀਂ ਹੈਗਾ, ਤਿੰਨ ਚਾਰ ਕੰਪਨੀਆਂ ਦਾ ਜੁੜ ਕੇ ਇੱਕ Tractor ਬਣ ਰਿਹਾ, ਉਹ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਬਾਈ ਨੂੰ ਇੱਥੋਂ ਹੀ ਸਟਾਰਟ ਕਰਾਂਗੇ, ਹਾਲੈਂਡ ਤੋਂ ਹੀ। ਬਾਈ ਜੀ ਆਓ ਜੀ, ਦਿਓ ਸਮਾਂ ਸਾਨੂੰ।
ਸਵਾਗਤ ਆ ਤੁਹਾਡਾ ਆਪਣੀ ਵੀਡੀਓ ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਇੱਥੇ ਪਹੁੰਚਣ ਲਈ।
ਬਹੁਤ ਲੰਮੇ ਸਮੇਂ ਬਾਅਦ ਤੁਸੀਂ ਸਾਨੂੰ ਸਮਾਂ ਦਿੱਤਾ। ਆ ਜਾਓ, ਪਹਿਲਾਂ ਆਪਾਂ ਹੌਲੈਂਡ ਤੋਂ ਸਟਾਰਟ ਕਰੀਏ ਬਾਈ।
ਚਲੋ ਜੀ ਚਲੋ।
ਇਹ ਜਿਵੇਂ ਕਹਿੰਦੇ ਆ ਹੌਲੈਂਡ ਦਾ ਰਿਪੇਅਰ ਘੱਟ ਮੰਗਦਾ, ਤੇ ਇਹ ਕਿਵੇਂ ਖੜਾ ਤੁਹਾਡੇ ਕੋਲੇ ਫਿਰ?
ਨਹੀਂ, ਇਹ ਰਿਪੇਅਰ ਨਹੀਂ ਬਾਈ, ਇਹਦੇ ਨਾਲ ਕਿਸੇ ਕਾਰਨ ਕੋਈ ਨੁਕਸਾਨ ਹੋ ਗਿਆ ਇਹਦਾ।
ਅੱਛਾ ਜੀ।
ਇਹ ਟਰਾਲੇ ਤੇ ਸੀ ਤੇ ਟੁੱਟ ਗਿਆ ਇਹਦਾ ਚੈਂਬਰ।
ਅੱਛਾ, ਵਿਚਾਲਿਓਂ ਪਾਟ ਗਿਆ ਜਾਣੀ।
ਹਾਂ, ਵਿਚਾਲਿਓਂ ਇੱਥੋਂ ਪੱਟ ਗਿਆ ਸੀ ਇਹ।
ਠੀਕ ਹੈ ਮਿੱਤਰ,
ਇਹ ਟੋਚਨ ਪਾਇਆ ਸੀ ਮੂਹਰੋਂ ਤੇ ਡੋਡੀ ਹੋ ਗਿਆ ਸੀ ਇਹ।
ਠੀਕ ਹੈ,
ਚੈਂਬਰ ਤੇ ਆ ਟਾਈਮਿੰਗ ਪਲੇਟਾਂ ਵਗੈਰਾ ਟੁੱਟ ਗਈਆਂ ਸੀ, ਇਹ ਅਸੀਂ ਚੇਂਜ ਕਰਤੀਆਂ, ਵੈਸੇ ਕੋਈ ਉਹ ਨਹੀਂ।
ਠੀਕ ਹੈ, ਠੀਕ ਹੈ। ਤਾਂ ਇਹਦੇ 'ਚ ਮਿੱਤਰੋ ਇੱਕ ਗੱਲ ਹੋਰ ਨਿਕਲਦੀ ਹੈ ਵੀ ਜਿਵੇਂ ਹਰੇਕ ਬੰਦਾ ਦਾ ਵੀ ਛੇਤੀ ਹੌਲੈਂਡ ਨਹੀਂ ਟੁੱਟਦਾ ਹਨਾ, ਪਰ ਇਹ ਨਹੀਂ ਮੈਟਰ ਕਰਦਾ ਵੀ ਟਰੈਕਟਰ ਕਿਹੜੀ ਕੰਪਨੀ ਦਾ ਹਨਾ, ਵੀ ਜ਼ੋਰ ਜਾਂ ਫੌ ਗਲਤ ਤਰੀਕੇ ਨਾਲ ਲੱਗ ਗਿਆ ਤਾਂ ਸਾਰੇ ਖਿੱਲਰ ਜਾਂਦੇ।
ਹਾਂ ਨਾ ਉਹ ਤਾਂ ਹਾਂ ਹਾਂ ਉਹ ਤਾਂ ਹੁਣ ਇਹਦੇ ਮੂਹਰੇ ਪੰਜ ਛੇ ਟਰੈਕਟਰ ਪਾਏ ਸੀ, ਇੱਕ ਜੇਸੀਬੀ ਪਾਈ ਸੀ, ਇਹ ਇਕੱਲਾ ਸੀ ਵਿਚਾਰਾ, ਇਹ ਕਰੇਗੀ
ਅੱਛਾ, ਵਿਚਾਲਿਓਂ ਪੱਟਦਾ।
ਵਿਚਾਲੇ ਇੱਥੇ ਟੁੱਟ ਗਿਆ ਸੀ।
ਠੀਕ ਹੈ। ਤੇ ਹੌਲੈਂਡ ਵਾਲੇ ਮਿੱਤਰੋ ਐਵੇਂ ਨਾ ਕਰਿਆ ਕਰੋ ਵੀ ਹੌਲੈਂਡ ਨਹੀਂ ਟੁੱਟਦਾ, ਟੁੱਟ ਜਾਂਦਾ ਕਈ ਵਾਰੀ, ਇਹੋ ਜਿਹੇ ਕੰਮ ਆਉਂਦੇ ਆ।
ਹਾਂ, ਨਹੀਂ ਟਰੈਕਟਰ ਬਹੁਤ ਚੰਗਾ, ਟਰੈਕਟਰ 'ਚ ਨਹੀਂ ਕੋਈ ਕਮੀ।
ਹਾਂਜੀ ਹਾਂ, ਪਰ ਜ਼ੋਰ ਹੀ ਗਲਤ ਤਰੀਕੇ ਨਾਲ ਲੱਗ ਗਿਆ ਨਾ।
ਤੇ ਹਾਂ, ਉਹ ਜਦੋਂ ਟਰਾਲਾ ਪਿੱਛੇ ਖੁੱਭ ਗਿਆ, ਪਾਣੀ ਸੀਗਾ, ਦਲਦਲ ਸੀ, ਉਹ 'ਚ ਖੁੱਭ ਗਿਆ ਤੇ ਨਹੀਂ ਨਿਕਲਿਆ ਜੀ।
ਠੀਕ ਹੈ, ਹਾਂ ਚਲੋ। ਤੇ ਬਈ ਇਹਦਾ ਫਿਰ ਨੁਕਸਾਨ ਕਿੰਨਾ ਕੁ ਹੋ ਗਿਆ ਸੀ?
ਚਲੋ ਨੁਕਸਾਨ ਹੋ ਗਿਆ ਇਹਦਾ, ਪੰਦਰਾਂ ਕੁ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਜੀ।
ਠੀਕ ਹੈ, ਠੀਕ ਹੈ, ਵੀ ਚੈਂਬਰ ਚੁੰਬਰ ਪਾੜ ਗਿਆ ਸੀ।
ਹਾਂ, ਕੋਈ ਜ਼ਿਆਦਾ ਨਹੀਂ ਹੈ। ਹਾਂ, ਚੈਂਬਰ ਚੁੰਬਰ ਪੱਟ।
ਤੇ ਹੋਰ ਵੈਸੇ ਸੈੱਟ ਆ ਸਾਰਾ ਇੰਜਨ ਉਂਜਨ ਦਾ?
ਹਾਂ ਠੀਕ ਆ ਸਾਰਾ ਕੁਝ ਜੀ।
ਠੀਕ ਹੈ ਜੀ। ਤੇ ਅਰਜਨ ਦਾ ਵਿਚਾਰੇ ਦਾ ਬਈ ਕਿਵੇਂ?
ਅਰਜਨ ਦਾ ਬਈ ਇੱਕ ਪੀਟੀਓ ਗੇਅਰ ਦਾ ਸੀ, ਇੱਕ ਲਿਫਟ ਦਾ ਕੰਮ ਸੀ ਥੋੜਾ, ਉਹ ਕਰਿਆ ਉਹਦਾ ਕੰਮ।
ਠੀਕ ਹੈ। ਇਹ ਟਰੈਕਟਰ ਲੋਕਲ ਹੀ ਇੱਥੋਂ ਬਈ ਆਪਣੇ ਨੇੜੇ ਦੇ ਹੀ ਹੈ?
ਇਹ ਲੋਕਲ ਹੈ ਜੀ ਇਹ ਜੀ।
ਤੇ
ਤੁਹਾਨੂੰ ਪਤਾ ਵੀ ਦੱਸਣ ਦੀ ਲੋੜ ਹੀ ਨਹੀਂ, ਹਿੰਦੁਸਤਾਨ।
ਇਹ ਤਾਂ ਬਈ ਜਗ੍ਹਾ ਜਿਵੇਂ ਰੋਕੀ ਖੜਾ ਦਿਸੀ ਜਾਂਦਾ ਡੈਵਡ।
ਨਹੀਂ ਹਜੇ ਤਾਂ ਜਗ੍ਹਾ ਇਹ ਖੋਲ੍ਹਿਆ ਨਹੀਂ, ਘੱਟ ਰੋਕੀ ਇਹਨੇ ਤਾਂ ਖੋਲ੍ਹਤੀ ਫੇਰ ਅੱਧੀ ਦੁਕਾਨ 'ਚ ਕਿੰਨੇ ਜਾਣਾ ਇਹਨੇ।
ਠੀਕ ਹੈ। ਤੇ ਇਹ ਬਈ ਫਿਰ ਜਿਹੜਾ ਪਹਿਲਾਂ ਵਾਲਾ ਹਿੰਦੁਸਤਾਨ ਤਿਆਰ ਕਰਿਆ ਸੀ ਹਨਾ, ਉਹ ਤਕਰੀਬਨ ਸਾਲ ਤੇਰੀ ਵਰਕਸ਼ਾਪ ਦੀ ਸ਼ਾਨ ਬਣਿਆ ਰਿਹਾ।
ਹਾਂ ਜੀ,
ਇਹ ਹੁਣ ਕਿੰਨਾ ਟਾਈਮ ਬਣਾ ਕੇ ਰੱਖਣਾ ਸ਼ਾਨ?
ਸਾਲ ਤੋਂ ਜ਼ਿਆਦਾ ਹੀ ਜੀ। ਨਹੀਂ, ਇਹਨੂੰ ਛੇਤੀ ਕਰ ਦਾਂਗੇ ਜੀ।
ਛੇਤੀ ਕਰ ਦੋਗੇ?
ਹਾਂ, ਇਹਨੂੰ ਇੱਕ ਸੌ ਵੀਹ ਐਸ ਪਾਵਰ ਦਾ ਇੰਜਨ ਲਾਉਣਾ ਆਪਾਂ ਇਹਨੂੰ, ਤੇ ਮਗਰ ਲਿਫਟ ਵਗੈਰਾ ਦੀ ਚੇਂਜ ਕਰਨੀ ਹੈ, ਬ੍ਰੇਕਾਂ ਤੇਲ 'ਚ ਕਰਨੀਆਂ, ਹੋਰ ਤੀਜੇ ਗੇਅਰ ਦੇ ਚੱਕਰ ਵਧਾਉਣੇ ਆ, ਆ ਘਟਾਉਣੇ ਆ।
ਇਹਦਾ ਕੀ ਕਰਨਾ ਫਿਰ ਬਈ? ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਵੀ ਜਾਣੀ ਇਹਦਾ ਹਿੰਦੁਸਤਾਨ ਦਾ ਗੇਅਰ ਤੇ ਪਿਛਲਾ ਹਿੱਸਾ ਸਾਰਾ ਉਹੀ ਰੱਖੋਗੇ, ਕੱਲਾ ਇੰਜਨ ਇਹਦੇ 'ਚ ਇੱਕ ਸੌ ਵੀਹ ਦਾ ਪਾਉਣਾ।
ਹਾਂ, ਤੀਜੇ ਗੇਅਰ, ਹਾਂ ਉਹੀ ਰੱਖਾਂਗੇ ਸਾਰਾ। ਇੰਜਨ ਇੱਕ ਸੌ ਵੀਹ ਐਸ ਪਾਵਰ ਦਾ ਇੰਜਨ, ਹੋ ਸਕਦਾ ਦਸ ਇੱਕ ਸੌ ਦਸ ਲਾ ਦਈਏ, ਸੌ ਲਾ ਦਈਏ, ਪਰ ਇੱਕ ਸੌ ਵੀਹ ਤੱਕ ਜ਼ਰੂਰ ਲਾਵਾਂਗੇ ਅਸੀਂ।
ਠੀਕ ਹੈ ਜੀ।
ਹਾਂਜੀ,
ਤੇ ਬਈ ਜਿਵੇਂ ਆਹ ਯਾਰ ਇਹਦੀਆਂ ਨਿਊਲਾਂ ਨਿਊਲਾਂ ਤਾਂ ਐਂ ਲੱਗਦਾ ਤਾਜ਼ਾ ਕੰਮ ਹੋਇਆ।
ਇਹ ਨਾ ਬਈ ਇਹ ਇਹ ਹੁਣੀ ਲਾਈਆਂ ਇਹਦੀਆਂ ਨਵੀਆਂ ਸਟਿੱਕ ਹੁੰਦੀਆਂ ਸੀ, ਪਾਈਪਾਂ ਖਰਾਬ ਸੀਗੀਆਂ, ਉਹਦੇ ਕਰਕੇ ਪਾਈਪਾਂ ਨਵੀਆਂ ਲਾਤੀਆਂ, ਤੇ ਉਹ ਵੀ ਮਹੀਨਾ ਵੀਹ ਦਿਨ ਚਲਾਉਣ ਵਾਸਤੇ ਕਿਰਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਈ। ਅੱਛਾ ਅੱਛਾ, ਠੀਕ ਹੈ।
ਹਾਂ, ਇਹ ਹੈਗਾ ਜੀ ਪਿੰਡ ਮਹਾਰਾਜ ਵਾਲਾ ਤੇ ਡਿਸਟ੍ਰਿਕਟ ਆਪਣੇ ਮੁਕਤਸਰ ਹੀ ਆ ਜਾਂਦਾ।
ਇਹ ਇਹ ਵੀ ਨੇੜੇ ਦਾ ਟਰੈਕਟਰ ਆਪਣੇ? ਠੀਕ ਹੈ, ਠੀਕ ਹੈ ਜੀ। ਤੇ ਜਿਹੜਾ ਆ ਬਈ ਵਿਚਾਲੇ ਖੁੱਲਿਆ ਖੜਾ ਵਿਚਾਰਾ,
ਇਹ ਵੀ ਇਹਨਾਂ ਦੇ ਭਰਾ ਹੀ ਆ ਸਾਰੇ ਹਿੰਦੁਸਤਾਨ ਦੇ ਜੀਟਰ।
ਇਹ ਜੀਟਰ ਹੀ ਖੜੇ ਆ, ਇੱਕ ਅੱਗੇ ਖੜਾ ਤੇ ਹਨਾ।
ਇਹਦਾ ਬ੍ਰੇਕ ਦਾ, ਹਾਂ ਇੱਕ ਬ੍ਰੇਕ ਦਾ ਕੰਮ ਸੀ ਤੇ ਇੱਕ ਇਹਦਾ ਲਿਫਟ ਦਾ ਕੰਮ ਕਰਨਾ ਇਹਦਾ।
ਠੀਕ ਹੈ ਬਈ। ਜਿਵੇਂ ਇਹ ਪੈਂਤੀ ਬਾਈ ਹੈ, ਤੇ ਜਿਹੜਾ ਬਈ ਹੁਣ ਆਪਣਾ ਆਮ ਸਾਦਾ ਪੈਂਤੀ ਗਿਆਰਾਂ ਹੁੰਦਾ ਜਿਵੇਂ ਆਪਣੇ ਕੋਲੇ ਹੈਗਾ, ਤੁਹਾਡੇ ਨਾਲ ਅੱਗੇ ਵੀ ਆਪਾਂ ਗੱਲਬਾਤ ਕਰਦੇ ਹੁੰਨੇ ਆ, ਉਹਦਾ ਹਿੱਸਾ ਤੇ ਇਹਦੇ ਹਿੱਸੇ 'ਚ ਫਰਕ ਹੁੰਦਾ?
ਇਹ ਪੈਂਤੀ ਬਾਈ ਜੀ। ਹਾਂਜੀ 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 ਹਾਂਜੀ। ਇਹ ਫਰਕ ਹੁੰਦਾ ਜੀ, ਇਹਦਾ ਗੇਅਰ ਘੱਟ ਹੁੰਦਾ ਜੀ ਇੱਕ, ਇਹਦੇ ਪਿਨੀਅਨ ਦਾ ਵੀ ਫਰਕ ਹੁੰਦਾ, ਕਰਾਉਣ ਦਾ ਵੀ ਫਰਕ ਹੁੰਦਾ, ਸਾਰੇ ਗੇਅਰ ਦਾ ਫਰਕ ਹੁੰਦਾ।
ਠੀਕ ਹੈ, ਠੀਕ ਹੈ। ਅੱਛਾ, ਇਹਦੇ ਬਈ ਜੇ ਹਿੱਸੇ ਦਾ ਫਰਕ ਹੁੰਦਾ ਜਿਵੇਂ ਹਨਾ, ਤੇ ਫਿਰ ਪੈਂਤੀ ਗਿਆਰਾਂ ਦੇ ਇਹ ਹਿੱਸਾ ਲੱਗ ਜੇ।
ਹਾਂਜੀ, ਇਹ ਲੱਗ ਜਾਂਦਾ ਇਸ ਇਹਨਾਂ ਦੀ ਫਿਟਿੰਗ ਸਾਰਿਆਂ ਦੀ ਸੇਮ ਹੁੰਦੀ ਆ।
ਠੀਕ ਹੈ, ਤੇ ਫਿਰ ਇਹਦੇ ਤਾਂ ਫੇਰ ਤਾਂ ਨਹੀਂ ਰਿਪੇਅਰ ਮੰਗਦਾ ਇਹ ਜਿਵੇਂ ਹੁਣ?
ਹਾਂ, ਨਹੀਂ ਨਹੀਂ, ਰਿਪੇਅਰ ਦਾ ਅਕਸਰ ਜਿਹੜੀ ਚੀਜ਼ ਬਣੀ ਹੈ ਜੀ, ਉਹਨੇ ਕਿਤੇ ਖਰਾਬ ਹੋਣਾ ਹੀ ਆ।
ਐਂ ਤਾਂ ਹੈ ਹੀ। ਹਾਂ, ਵੀ ਕੁਛ ਪਰਸੈਂਟ ਤੱਕ ਦੂਜੇ ਪੈਂਤੀ ਗਿਆਰਾਂ ਨਾਲੋਂ।
ਹਾਂ ਹਾਂ, ਬਾਕੀ ਉਹਦੇ ਨਾਲੋਂ ਕਾਫੀ ਸੁਧਾਰ ਹੈ ਇਹਦੇ ਵਿੱਚ।
ਠੀਕ ਹੈ, ਠੀਕ ਹੈ,
ਹਾਂ, ਇਹਦੇ ਐਕਸਲਾਂ ਦਾ ਫਰਕ, ਐਕਸਲ ਮੋਟੇ ਨੇ, ਬਾਕੀ ਆਹ ਐਕਸਲਾਂ ਦਾ ਵੀ ਫਰਕ ਹੈ ਇਹਦਾ।
ਠੀਕ ਹੈ ਜੀ। ਠੀਕ ਹੈ ਵੀ ਛੇਤੀ।
ਬਾਕੀ ਇਹਦੇ ਗੇਅਰ ਇਹਦਾ ਇਹਦਾ ਚੌਥਾ ਟਾਪ ਹੀ ਹੁੰਦਾ ਆਮ ਟਰੈਕਟਰ ਦਾ।
ਹਾਂਜੀ ਹਾਂ, ਦੂਜਾ ਜਿਵੇਂ ਆਪਣਾ ਪੰਜਵਾਂ ਟਾਪ ਹੈ, ਇਹ ਚੌਥੇ ਟਾਪ ਵਾਲਾ ਹੀ ਹੁੰਦਾ।
ਹਾਂ ਹਾਂ, ਬਾਕੀ ਇਹਦਾ ਲਿਫਟ ਦਾ, ਪੰਪ ਦਾ ਫਰਕ ਹੁੰਦਾ, ਪਿਛਲੀ ਸ਼ਾਫਟ ਸ਼ੂਫਟ ਦਾ ਕਾਫੀ ਫਰਕ ਹੁੰਦਾ ਇਹਨਾਂ ਦਾ ਪੱਚੀ ਗੇਅਰਾਂ ਨਾਲੋਂ ਜੀ।
ਠੀਕ ਹੈ, ਠੀਕ ਹੈ ਬਈ।
ਪੱਚੀ ਗੇਅਰਾਂ ਦੀ ਪੀਟੀਓ ਸ਼ਾਫਟ ਬਹੁਤ ਲੰਮੀ ਹੁੰਦੀ ਸੀ, ਉਹ ਮਰੋੜੀ ਜਾਂਦੀ ਸੀ ਅੱਗੋਂ।
ਹਾਂਜੀ ਹਾਂ।
ਇਹਦੇ ਪੂਰੀਆਂ ਹੈਵੀ ਸ਼ਾਫਟਾਂ ਹੁੰਦੀਆਂ ਜੀ।
ਠੀਕ ਹੈ।
ਹਾਂ, ਇਹ ਪੰਤਾਲੀ ਗੇਅਰਾਂ ਦੀ ਕੈਟਾਗਰੀ 'ਚ ਆ ਜਾਂਦਾ ਜੀ।
ਤੇ ਠੀਕ ਹੈ ਬਈ, ਜਾਣੀ ਵੱਡਿਆਂ ਵਾਲਾ ਸਿਸਟਮ ਹੀ ਬਣ ਜਾਂਦਾ ਇਹਦਾ।
ਹਾਂ, ਵੱਡਿਆਂ ਵਾਲਾ ਜੀ, ਵੱਡਿਆਂ ਵਾਲਾ ਜੀ।
ਹਾਂ, ਧੱਕਾ ਥੋੜ੍ਹਾ ਜਿਹਾ ਝੱਲ ਸਕਦਾ ਇਹ।
ਹਾਂ, ਇਹ ਵਧੀਆ ਚੱਲਦੇ, ਇਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਇਹਨਾਂ ਦੇ ਵਿੱਚ।
ਹਾਂ, ਇਹ ਤਾਂ ਹੁਣ ਕਈ ਮਿੱਤਰ ਪਿਆਰਿਆਂ ਨੇ ਵੇਖਿਆ ਵੀ ਹੋਣਾ, ਇਹ ਤਾਂ ਬਈ ਟੋਜਨਾਂ ਤੇ ਚੱਲਦਾ।
ਹਾਂਜੀ
ਤੇ ਇੱਕ ਥਾਂ ਜਿਵੇਂ ਕਈ ਕਈ ਵੀਡੀਓ ਮਸ਼ਹੂਰ ਹੋ ਜਾਂਦੀਆਂ, ਇੱਕ ਹੌਲੈਂਡ ਨਾਲ ਟੋਜਨ ਪਾਇਆ ਹੋਇਆ ਇਹਦਾ ਤੇ ਬਾਬਾ ਥਾਪੀਆਂ ਮਾਰਦਾ ਤੇ ਉੱਥੇ ਪੈਂਤੀ ਬਾਈ ਸਿਰਾ ਕਰਾਈ ਆਉਂਦਾ ਹਨਾ, ਵੀ ਇਹ ਧੱਕਾ ਝੱਲਦਾ ਪੂਰਾ।
ਹਾਂਜੀ ਹਾਂਜੀ ਹਾਂ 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 ਹਾਂ, ਨਹੀਂ ਨਹੀਂ ਕਰਾ ਦਿੰਦੇ। ਹਾਂ,
ਤੇ ਬਈ ਆਹ ਹੁਣ ਫੇਰ ਆ ਜਾਈਏ ਆਪਾਂ, ਦੋ ਤਿੰਨ ਕੰਪਨੀਆਂ ਇੱਧਰ ਵੀ ਇਕੱਠੀਆਂ ਕਰੀ ਖੜਾ। ਇੱਕ ਤਾਂ ਕੰਪਨੀਆਂ ਦੇ ਮੈਚ ਵਾਲੇ ਕਰਾਉਣਾ, ਜਿਵੇਂ ਵਿਚੋਲਾ ਨਹੀਂ ਹੁੰਦਾ ਗਾ ਵਿਆਹ ਕਰਾਉਣਾ, ਉਹ ਕੰਮ ਹੈ।
ਨਹੀਂ,
ਇਹ ਹੁਣ ਇੰਜਨ ਬਈ ਆ ਗਿਆ ਕਲਾਸ ਕਰਦਾ।
ਇਹ ਟਰੈਕਟਰ ਹੀ ਕਿਰਲੋਸਕਰ ਆ ਸਾਰਾ ਜੀ। ਇਹ ਚੁਰਾਸੀ ਪਚਾਸੀ ਮਾਡਲ ਆ।
ਜੇ ਅਸੀਂ ਦੇਖੀਏ ਤਾਂ ਕਲਾਸ ਕਰ ਟਰੈਕਟਰ ਆਪਾਂ ਇੰਜਣ ਤੇ ਅਗਲਾ ਚੁੱਲ੍ਹਾ ਹੀ ਦੀਂਦਾ ਸਾਨੂੰ ਤਾਂ ਕਲਾਸ ਕਰਦਾ।
ਤੁਹਾਨੂੰ ਤਾਂ ਇਕੱਲਾ ਇੰਜਣ ਹੀ, ਤੁਹਾਨੂੰ ਇਕੱਲਾ ਇੰਜਣ ਹੀ ਦਿਖੂਗਾ। ਹਾਂ, ਨਹੀਂ, ਟੈਂਕੀ ਵੀ ਦਿਖੂਗੀ ਐਂ ਤਾਂ।
ਹਾਂ, ਟੈਂਕੀ ਵੀ ਹੈਗੀ। ਹਾਂ,
ਇਹਦਾ ਮਗਰਲਾ ਹਿੱਸਾ ਆਪਾਂ ਲਾਤਾ ਜੀ, ਸੋਲਾਂ ਸਤਾਰਾਂ ਮਾਡਲ ਦਾ, ਤੇਲ ਬ੍ਰੇਕਾਂ ਵਾਲਾ, ਸਾਈਡ ਗੇਅਰ ਜੀ।
ਠੀਕ ਹੈ, ਠੀਕ ਹੈ। ਦਿਖਾ ਬਈ ਮੁੰਡਾ, ਸਾਈਡ ਸੁੱਟ ਗਿਆ।
ਹਾਂ, ਇਹ ਦੋ ਸੌ ਪਚਾਨਵੇਂ ਟਰੈਕਟਰ ਆਇਆ ਮਹਿੰਦਰਾ, ਉਹਦਾ ਹਿੱਸਾ ਹੈ। ਇਹ ਸਾਈਡ ਗੇਅਰ ਹੈ, ਬ੍ਰੇਕਾਂ ਤੇਲ 'ਚ ਹੈ, ਵੱਡੀ ਲਿਫਟ ਹੈ ਇਹਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲੈ ਮਿੱਤਰੋ ਦੇਖੋ ਫਿਰ ਤੁਸੀਂ, ਨਵੇਂ ਮਗਰਾੜ ਲੱਗ ਗਏ ਇਹਨੂੰ ਤੇ ਤੇਲ 'ਚ ਬ੍ਰੇਕਾਂ ਹੋ ਗਈਆਂ।
ਮਗਰਾੜ ਵੀ ਇਹਦੇ ਅਸੀਂ ਲਾਉਣੇ ਤਾਂ ਅਸੀਂ ਕਿਰਲੋਸਕਰ ਦੇ ਸੀਗੇ, ਪਰ ਸਾਨੂੰ ਕਿਰਲੋਸਕਰ ਦੇ ਬੜੇ ਚੰਗੇ ਮਗਰਾੜ ਮਿਲੇ ਨਹੀਂ, ਸਾਡੇ ਬਿਲਕੁਲ ਖਤਮ ਸੀ, ਗਲੇ ਸੀਗੇ ਜੀ।
ਠੀਕ ਹੈ ਜੀ,
ਉਹਦੇ ਕਰਕੇ ਫਿਰ ਅਸੀਂ ਮਹਿੰਦਰਾ ਦੇ ਹੀ ਲਾਤੇ ਇਹਦੇ।
ਠੀਕ ਹੈ ਬਈ, ਠੀਕ ਹੈ। ਤੇ ਇੱਕ ਬਈ ਫਿਰ ਇਹ ਜਿਵੇਂ ਇਹਦੀ ਫਿਟਿੰਗ ਬੜੀ ਵਧੀਆ ਆਈ, ਅੱਗੇ ਤਾਂ ਜਿਵੇਂ ਤੁਸੀਂ ਲੋਹਾ ਵੱਢ ਵੱਢ ਕੇ ਜਾਂ ਆਪ ਤਿਆਰ ਕਰਦੇ ਹੁੰਦੇ ਆ ਪਲੇਟਾਂ ਵਗੈਰਾ।
ਹਾਂਜੀ, ਨਹੀਂ, ਅਸੀਂ ਪਹਿਲਾਂ ਇਹ ਕਦੇ ਹੋਜਿੰਗ ਲਾ ਦਿੰਦੇ ਹੁੰਦੇ ਆਹ, ਸਾਨੂੰ ਹੋਜਿੰਗ ਸਰਹੰਦ ਵਾਲਾ ਅਸੀਂ ਸਾਨੂੰ ਮਿਲ ਗਿਆ ਸੀਗਾ, ਅਸੀਂ ਇਹ ਲਾਤਾ।
ਠੀਕ ਹੈ,
ਹੈ ਤਾਂ ਥੋੜ੍ਹਾ ਛੋਟਾ ਲੰਬਾਈ 'ਚ, ਪਰ ਚਲੋ ਫਿਟਿੰਗ ਫੁਟਿੰਗ ਚੰਗੀ ਆ ਗਈ, ਵਧੀਆ ਜੀ।
ਠੀਕ ਹੈ। ਨਹੀਂ, ਛੋਟੇ 'ਚ ਮਤਲਬ ਟਰੈਕਟਰ ਦਾ ਵਾਇਆ ਘੱਟ ਗਿਆ।
ਇਹ ਥੋੜ੍ਹਾ ਜਿਹਾ ਵਾਇਆ ਘਟਦਾ ਇਹਦਾ ਜੀ।
ਠੀਕ ਹੈ।
ਹਾਂਜੀ
ਤੇ ਬਈ ਇਹ ਜਿਹੜਾ ਹੁਣ ਤੁਸੀਂ ਪਾਵਰ ਕਰੀ ਬੈਠੇ ਆ, ਤੇ ਇਹ ਬਈ ਫਿਰ ਜੁਗਾੜ ਜਿਹਾ ਨਹੀਂ ਲੱਗ ਰਿਹਾ ਕਿ ਸਹੀ ਹੈ ਕੰਮ?
ਹਾਂਜੀ, ਨਾ ਜੀ ਨਾ, ਪੂਰਾ ਕਾਮਯਾਬ ਹੈ ਜੀ।
ਅੱਛਾ।
ਹਾਂ, ਸਟਾਰਟ ਕਰਕੇ ਚੈੱਕ ਕਰੋ, ਪੂਰਾ ਮੁੜਦਾ
ਤੇ ਇਹ ਬਈ ਉਹ ਹੁਣ ਜਿਵੇਂ ਸੜਕ ਤੇ ਡੋਲਾ ਡਾਲਾ ਮਾਰ ਸਕਦਾ?
ਬਿਲਕੁਲ ਐ, ਕੋਈ ਨਾ ਡੋਲਾ ਮਾਰੇ ਨਾ ਡਿਚ। ਡੋਲਾ ਮਾਰਨ ਦਾ ਤਾਂ ਇਹਦਾ ਕਾਰਨ ਹੁੰਦਾ ਇਹਦੇ ਵਿੱਚ ਕੋਈ ਨੁਕਸ ਹੋਵੇ ਜੀ ਤਾਂ ਮਾਰਦਾ ਹੁੰਦਾ ਜੀ, ਜਾਂ ਇਹਨਾਂ 'ਚ ਆਹ ਪਲੇ ਹੋਵੇ, ਆਹ ਚੀਜ਼ਾਂ ਦੇ ਵਿੱਚ ਢਿੱਲ ਪੈ ਜੇ, ਉਦੋਂ ਇਹਨਾਂ ਨੇ ਪਲੇ ਮਾਰਨੀ ਹੁੰਦੀ ਹੈ।
ਅੱਛਾ, ਠੀਕ ਹੈ। ਹਾਂ, ਬੁਸ਼ਾਂ ਬੁਸ਼ਾਂ ਵਗੈਰਾ 'ਚ ਜਾਂ ਅਣਗਹਿਲੀ 'ਚ ਥੋੜ੍ਹਾ ਜਲਦਬਾਜ਼ੀ 'ਚ ਲਾਇਆ ਹੋਵੇ ਫੇਰ ਹੈ।
ਹਾਂ, ਹਾਂਜੀ ਹਾਂਜੀ ਹਾਂਜੀ, ਹਾਂ
ਤੇ ਬਾਕੀ ਆਹ ਐਂਡ ਵਗੈਰਾ ਦੋਵੇਂ ਨਵੇਂ ਹੋਣ ਹਨਾ ਦੋਨਾਂ ਸਾਈਡਾਂ ਦੇ, ਫੇਰ ਇਹ ਜਾਣੀ ਕਾਮਯਾਬ ਹੈ।
ਹਾਂ, ਇਹ ਇਹ ਵਧੀਆ ਹੋਣਾ। ਹਾਂ, ਇਹਦਾ ਹਿੱਸਾ ਉਹੀ ਹੈ ਮਹਿੰਦਰਾ ਵਾਲਾ ਹੀ ਪਹਿਲਾਂ ਦਾ ਲੱਗਿਆ ਹੋਇਆ ਹੈ, ਇਹ ਪਹਿਲਾਂ ਲੱਗਿਆ ਸੀਗਾ।
ਠੀਕ ਹੈ, ਠੀਕ ਹੈ ਜੀ,
ਅਤੇ ਪੰਪ ਇਹਦੇ ਅਲੱਗ ਅਲੱਗ ਫਿੱਟ ਕਰਤੇ ਆ, ਪਾਵਰ ਵਾਲਾ ਪੰਪ ਕਰਤਾ, ਲੈਫਟ ਵਾਲਾ ਹੋ ਗਿਆ ਜੀ।
ਠੀਕ ਹੈ। ਇਹ ਫਿਰ ਬਈ ਆਪ ਪਲੇਟਾਂ ਬਣਾ ਕੇ ਲਾਇਆ।
ਇਹਦਾ ਬਣਾਉਣਾ ਹੀ ਪੈਂਦਾ ਸਿਸਟਮ ਜੀ, ਹਾਂ, ਰੀਜਨਲ ਨਹੀਂ ਆਉਂਦਾ, ਡਬਲ ਨਹੀਂ ਲੱਗ।
ਠੀਕ ਹੈ। ਇਹਦੇ ਵੈਸੇ ਇਹਦੇ ਡਬਲ ਨਹੀਂ ਲੱਗ ਸਕਦਾ ਇਹ।
ਜੇ ਲੰਬਾ ਪੰਪ ਲਾਉਂਦੇ ਹਾਂ ਬਾਈ, ਫਿਰ ਇਹਦਾ ਸੈਲਫ ਬਦਲਣਾ ਪੈਂਦਾ, ਉਹ ਫਿਰ ਮਾੜਾ ਮੋਟਾ ਕੁਛ ਗਾਹਕ ਕੰਨੀ ਵੀ ਵੇਖਣਾ ਪੈਂਦਾ ਵੀ ਜ਼ਿਆਦਾ ਕੋਸਟਲੀ ਵੱਧ ਜਾਂਦਾ ਖਰਚਾ।
ਹਾਂਜੀ ਹਾਂ।
ਸਹੀ ਹੈ।
ਤੇ ਇਹ ਬਈ ਹੁਣ ਜਿਹੜਾ ਹਿੱਸਾ ਲੱਗ ਗਿਆ, ਇਹ ਕਾਮਯਾਬ ਹੋ ਗਿਆ ਸੌਦਾ ਪੂਰਾ?
ਪੂਰਾ ਕਾਮਯਾਬ ਹੈ ਜੀ।
ਪਹਿਲਾਂ ਵੀ ਤੁਸੀਂ ਲਾਏ ਆ?
ਹਾਂ, ਵਾਧੂ।
ਇਹ ਫੁੱਲ ਕਾਮਯਾਬ ਹੈ ਜੀ, ਇਹਦੇ ਵਿੱਚ ਕੋਈ ਆਵਾਜ਼ ਨਹੀਂ, ਤੇਲ ਬ੍ਰੇਕਾਂ ਜੀ।
ਠੀਕ ਹੈ। ਹਾਂ,
ਉਹ ਤਾਂ ਚਲਾ ਕੇ ਦੇਖਿਆ, ਉਹ ਤਾਂ ਖੁਸ਼ ਹੋ ਗਿਆ ਨਾ, ਸਾਡੇ ਟਰੈਕਟਰ ਦੀਆਂ ਇੰਨੀਆਂ ਬ੍ਰੇਕਾਂ ਨਹੀਂ ਲੱਗੀਆਂ ਕਿਤੇ ਇੰਨੀਆਂ ਇਹਦੀਆਂ ਲੱਗਦੀਆਂ।
ਇਹ ਮਿੱਤਰੋ ਕੋਡ ਨਿਕਲਦਾ ਕਲਾਸ ਕਰਦਾ ਜੀ।
ਹਾਂ, ਸੌਂ ਗਿਆ ਉਹ, ਕਹਿੰਦਾ ਪਤਾ ਹੀ ਨਹੀਂ ਲੱਗਦਾ ਟਰੈਕਟਰ ਤੁਰਿਆ ਜਾਂਦਾ ਜੀ।
ਹਾਂ, ਜਿਹਦੇ ਵੀ ਕਲਾਸ ਕਰਾ ਤਾਂ ਉਹ ਹਿੱਸਾ ਬਦਲਾਓ ਆ ਬਾਈ ਵਰਗਿਆਂ ਤੋਂ ਤੇ ਸਿਰਾ ਕਰਾ ਦਿਓ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਬਈ ਪ੍ਰੀਤ?
ਇਹ ਪ੍ਰੀਤ ਰੈਡੀ ਹੈ, ਜਿਹਦਾ ਕੰਮ ਕਰਿਆ ਸਾਰਾ ਜੀ।
ਠੀਕ ਹੈ, A to Z ਕੰਮ ਇਹਦਾ ਕਰਿਆ।
ਹਾਂਜੀ, ਹਾਂ।
ਠੀਕ ਹੈ ਜੀ। ਐਚ ਐਮ ਟੀ ਫੇਰ ਆ ਗਿਆ ਆਪਣਾ।
ਐਚ ਐਮ ਟੀ ਬਾਈ, ਇਹਦਾ ਗੇਅਰ ਬਾਕਸ ਪੂਰਾ ਪ੍ਰੋਪਰ, ਇੰਜਨਾਂ ਦਾ ਪੇਂਟ ਬਾਈ ਹੋਇਆ ਵਾ, ਪਹਿਲਾਂ ਤਾਂ ਆਪਾਂ ਕਰਿਆ ਸੀ ਇਹਦਾ।
ਠੀਕ ਹੈ ਜੀ। ਅੱਛਾ, ਇਹ ਤੁਸੀਂ ਕਰਿਆ ਜੀ?
ਤੇ ਹਾਂ, ਮਗਰਲਾ ਹਿੱਸਾ ਇਹਦਾ ਕਰਨਾ ਹੈ ਜੀ, ਖੋਲ੍ਹਣਾ।
ਠੀਕ ਹੈ ਜੀ।
ਹੋ ਸਕਦਾ ਇਹਨੂੰ ਤੇਲ ਵਾਲੀਆਂ ਬ੍ਰੇਕਾਂ ਲਾ ਦਈਏ ਪਿੱਛੇ।
ਅੱਛਾ, ਇਹਨੂੰ ਉਨਾਹਠ ਗਿਆਰਾਂ।
ਹਾਂ, ਇਹ ਖੋਲ੍ਹਣਾ ਪਹਿਲਾਂ, ਇਹ ਗੇਅਰ ਕਰਿਆ ਸੀ ਇਹਦਾ, ਇਹਨੂੰ ਗੇਅਰ ਨੂੰ ਫਿੱਟ ਕਰਕੇ ਫਿਰ ਪਿੱਛੋਂ ਖੋਲਾਂਗੇ।
ਠੀਕ ਹੈ। ਨਹੀਂ, ਤੇਲ ਵਾਲੀਆਂ ਬ੍ਰੇਕਾਂ ਬਈ ਕਿਵੇਂ ਆ?
ਤੇਲ ਵਾਲੀਆਂ ਬ੍ਰੇਕਾਂ ਜਿਵੇਂ ਸਵਰਾਜ ਦੀਆਂ ਆਪਣੀਆਂ ਹੁੰਦੀਆਂ ਡਿਸਕ ਬ੍ਰੇਕਾਂ, ਤੇਲ ਬ੍ਰੇਕਾਂ ਜਿਵੇਂ, ਉਹ ਲੱਗ ਜਾਂਦੀਆਂ ਇਹਦੇ ਜੀ।
ਅੱਛਾ, ਉਹ ਫਿਰ ਉਨਾਹਠ ਗਿਆਰਾਂ 'ਚ ਵੀ ਲੱਗ ਜਾਣਾ? ਮੰਨ ਲਾ ਤੁਸੀਂ ਪਹਿਲਾਂ ਲਾਈਆਂ ਕਿ ਪਹਿਲਾਂ ਐਕਸਪੀਰੀਅੰਸ ਹੀ ਕਰੋ?
ਨਹੀਂ ਲੱਗ ਜਾਂਦੀਆਂ, ਪਹਿਲਾਂ ਲਾਈਆਂ ਦੋ ਟਰੈਕਟਰਾਂ ਦੇ ਲਾਈਆਂ ਆਪਾਂ।
ਅੱਛਾ, ਲਾਈਆਂ ਕਾਮਯਾਬ ਆ।
ਹਾਂ ਹਾਂ, ਪੂਰੀਆਂ ਵਧੀਆ ਜੀ।
ਇਹ ਇਹ ਫਿਰ ਗੱਲ ਆਪਾਂ ਕਰ ਸਕਦੇ ਹਾਂ ਬੰਦਿਆਂ ਨਾਲ, ਜਿਵੇਂ ਹੁਣ ਪਹਿਲਾਂ ਤਾਂ ਸਾਡੇ ਪਿੰਡ ਮੇਰੇ ਮਿੱਤਰ ਆ, ਉਹਨਾਂ ਦਾ ਉਨਾਹਠ ਗਿਆਰਾਂ ਨਹੀਂ ਸੈੱਟ ਆਉਂਦਾ ਬਈ।
ਹਾਂ ਹਾਂ, ਕਰ ਸਕਦੇ।
ਦੋ ਤਿੰਨ ਵਾਰੀ ਬ੍ਰੇਕਾਂ ਕਰਾ ਤੀਆਂ, ਕਹਿੰਦੇ ਸੁੱਕੀਆਂ ਕਰਾ ਕੇ ਵੇਖ ਲਈਆਂ ਕਿਸੇ ਨੇ, ਉਹ ਵੀ ਨਹੀਂ ਕਾਮਯਾਬ ਹੁੰਦੀਆਂ।
ਨਹੀਂ ਲੱਗ ਜਾਂਦੀਆਂ ਸੁੱਕੀਆਂ ਬ੍ਰੇਕਾਂ ਬਾਈ ਉਨਾਹਠ ਗੇਅਰਾਂ ਦੇ ਵਿੱਚ ਕਾਮਯਾਬ ਐ ਨਹੀਂ, ਕਿਉਂਕਿ ਟਰੈਕਟਰ ਭਾਰਾ ਏ, ਵਜਨ ਜ਼ਿਆਦਾ ਹੈ।
ਹਾਂਜੀ ਹਾਂ
ਇਹ ਬ੍ਰੇਕਾਂ ਪੈਡਲ ਜ਼ਰੂਰ ਬਣ ਜਾਂਦਾ, ਚੀਕਾਂ ਮਾਰਦੇ ਬ੍ਰੇਕ, ਪਰ ਰੁਕਦਾ ਨਹੀਂ ਟਰੈਕਟਰ ਵਜਨ ਲੈ ਕੇ, ਖਾਲੀ ਟਰੈਕਟਰ ਰੁਕਦਾ ਹੈ।
ਹਾਂ, ਠੀਕ ਹੈ ਵੀ
ਹੁਣ ਅਸੀਂ ਸੁੱਕੀਆਂ ਕਰਾ ਕੇ ਟਾਇਰ ਘੁਮਾ ਘੁਮਾ ਕੇ ਦਿਖਾਈ ਜਾਈਏ, ਠੀਕ ਹੈ, ਖਾਲੀ ਟਰੈਕਟਰ ਤਾਂ ਸਾਰਾ ਕੁਝ ਕਰੀ ਜਾਊਗਾ।
ਕਰੀ ਜਾਊਗਾ।
ਜਦੋਂ ਪਿੱਛੇ ਟਰਾਲਾ ਪਿੱਛੇ ਕੋਈ ਦੋ ਸੌ ਕੁਆਂਟਲ ਵਜਨ ਪਾਇਆ, ਉਦੋਂ ਇਹਨੂੰ ਰੋਕ ਨਹੀਂ ਸਕਦੇ ਆਪਾਂ।
ਠੀਕ ਹੈ, ਠੀਕ ਹੈ। ਅੱਛਾ,
ਹਾਂ, ਅਸੀਂ ਸੁੱਕੀਆਂ ਬ੍ਰੇਕਾਂ ਦੋ ਉਨਾਹਠ ਗੇਅਰਾਂ ਦੀਆਂ ਕੱਢੀਆਂ ਜੀ।
ਠੀਕ ਹੈ। ਤੇ ਇਹ ਵੀ ਮਿੱਤਰੋ ਨਵੀਂ ਬੰਦਿਆਂ ਨੂੰ ਜਾਣਕਾਰੀ ਮਿਲੀ ਹੋਊ।
ਹਾਂ, ਜਿਹੜੇ ਬੰਦਿਆਂ ਨੇ ਜ਼ਿਆਦਾ ਲੋਡ ਨਹੀਂ ਪਾਉਣਾ, ਪ੍ਰੋਪਰ ਮਾੜਾ ਮੋਟਾ ਕੰਮ ਲੈਣਾ ਵੀ ਕਿੱਟਾਂ ਕੁੱਟਾਂ ਤੋਂ ਦੁਖੀ ਹੈ, ਜਿਹਨੇ ਨਹੀਂ ਪੈਸੇ ਲਾਉਣੇ, ਉਹ ਸੁੱਕੀਆਂ ਕਰਾ ਕੇ ਆਪਦਾ ਡੰਗ ਲਾ ਲੈਂਦਾ ਜੀ।
ਹਾਂ ਹਾਂਜੀ ਹਾਂ, ਕੋਈ ਫਾਇਦਾ ਨਹੀਂ। ਜਿਹਨੇ ਫਿਰ ਬਈ ਉਨਾਹਠ ਗਿਆਰਾਂ ਦਾ ਸ਼ੌਂਕ ਨਾਲ ਕੰਡਾ ਕੱਢਣਾ ਬ੍ਰੇਕਾਂ ਦਾ, ਤਾਂ ਤੁਹਾਡੇ ਵਾਂਗੂ ਜਿਹੜੀਆਂ ਤੁਸੀਂ ਤੇਲ ਤੇ ਕਹਿਣੇ ਆ
ਹਾਂ ਹਾਂਜੀ ਹਾਂ, ਤੇਲ ਵਾਲੀਆਂ ਹੋ ਜਾਂਦੀਆਂ, ਜਿਹੜੀਆਂ ਓਰੀਜਨਲ ਬ੍ਰੇਕਾਂ ਬਾਈ ਇਹਦੀਆਂ, ਜੇ ਉਹ ਵੀ ਬੰਦਾ ਸ਼ੌਂਕ ਨਾਲ ਕਰਾਵੇ, ਉਹ ਵੀ ਪੰਜ ਚਾਰ ਸਾਲ ਚੱਲਦੀਆਂ।
ਉਹ ਵੀ ਚੱਲਦੀਆਂ।
ਹਾਂ, ਬੰਦਾ ਚਲਾਉਣ ਵਾਲਾ ਚਾਹੀਦਾ ਬਸ।
ਠੀਕ ਹੈ, ਠੀਕ ਹੈ।
ਹਾਂਜੀ
ਤਾਂ ਮਿੱਤਰੋ ਸਾਰੇ ਕੋਡ ਕੱਢਦਾ ਬਾਈ, ਕਿਸੇ ਵੀ ਟਰੈਕਟਰ ਦਾ ਕੋਈ ਵੀ ਕੋਡ ਪੁਰਾਣਾ ਜਿਹੜਾ ਜੱਦੀ ਆਉਂਦਾ ਹੁੰਦਾ, ਜਿਵੇਂ ਕਹਿ ਲਈਏ ਬ੍ਰੇਕਾਂ ਬਰੂਕਾਂ ਵਾਲਾ, ਜਿਵੇਂ ਫੋਰਡ ਦੀਆਂ ਬ੍ਰੇਕਾਂ ਵਾਲਾ ਸੀ, ਉਹ ਵੀ ਕੱਢ ਦਿੰਦੇ।
ਹਾਂਜੀ। ਫੋਰਡ ਫੋਰਡ ਦਾ ਵੀ ਨਿਕਲਦਾ ਜੀ। ਹਾਂਜੀ, ਫੋਰਡ ਦਾ ਇੱਕ ਤਾਂ ਜੀ ਤੇਲ ਬ੍ਰੇਕਾਂ ਕਰਕੇ ਨਿਕਲਦਾ ਜੀ, ਇੱਕ ਇਹਨਾਂ ਬ੍ਰੇਕਾਂ 'ਚ ਵੀ ਨਿਕਲਦਾ ਜੀ।
ਠੀਕ ਹੈ, ਆ ਜਾਓ ਫਿਰ ਇਹਦਾ ਤਾਂ। ਠੀਕ ਹੈ। ਅੱਛਾ, ਉਹ ਵੀ ਪੱਕਾ ਕੰਮ ਆ ਜਮਾਂ।
ਹਾਂ, ਜੇ ਸੁੱਕੀਆਂ ਬ੍ਰੇਕਾਂ ਕਿਸੇ ਨੇ ਐਂ ਰੱਖਣੀਆਂ ਹੋਣ, ਜਿਵੇਂ ਡਰਮ ਹੁੰਦੇ ਨੇ, ਉਹਦੇ ਵਿੱਚ ਵੀ ਨਿਕਲ ਜਾਂਦਾ ਫੋਰਡ ਜੀ।
ਹਾਂ ਹਾਂ, ਠੀਕ ਹੈ ਜੀ। ਤੇ ਜਿਹੜਾ ਹੁਣ ਇਹ ਦੇਖ ਰਹੇ ਆ ਵਿਚਾਰਾ, ਇਹ ਅਗਲਾ ਹਿੱਸਾ ਹੀ ਹੈ, ਮਗਰਲਾ ਕਿੱਧਰ ਗਿਆ ਦਾ?
ਇਹ ਪੰਤਾਲੀ ਗੇਅਰਾਂ ਜੀ, ਇਹਦਾ ਵੀ ਮਗਰਲੇ ਹਿੱਸੇ ਦੀ ਸਾਰੀ ਰਿਪੇਅਰ ਹੋਈ ਜਾਂਦੀ ਹੈ, ਜਿੰਨਾ ਟੋਟਲ ਹੀ ਹੋਣਾ ਇਹਦਾ ਜੀ।
ਠੀਕ ਹੈ। ਇਹ ਐਚ ਐਮ ਟੀ ਫਿਰ ਬਈ ਜਿਵੇਂ ਤੇਰੇ ਕੋਲੇ ਖੜੇ ਰਿਪੇਅਰ ਜ਼ਿਆਦਾ ਹੀ ਮੰਗ ਰਹੇ ਲੱਗਦਾ ਨਾ।
ਠੀਕ ਹੈ। ਨਹੀਂ, ਜ਼ਿਆਦਾ ਨਹੀਂ ਹੁੰਦੀ। ਪਹਿਲਾਂ ਨੇ ਤੁਹਾਡੇ ਵੀਡੀਓ 'ਚ ਬਹੁਤ ਘੱਟ ਵੇਖਣ ਨੂੰ ਆਏ, ਤੇਰੇ ਸਾਹਮਣੇ ਕਿਤੇ ਕੁਦਰਤੀ ਤੇਰੀ ਸੀਧੀ ਨਹੀਂ ਪਏਗੀ।
ਹਾਂ ਸਹੀ,
ਜਿੰਨੇ ਆਪਾਂ ਵੀਡੀਓ ਆਪਾਂ ਜੁਗਾੜਬਾਜੀ ਦੀਆਂ ਪਾਈਆਂ ਜ਼ਿਆਦਾਤਰ, ਆਪਾਂ ਸਿੰਪਲ ਕੰਮ ਦੀ ਕਿਤੇ ਵੀਡੀਓ ਪਾਈ ਨਹੀਂ ਗੀ, ਕਿਉਂਕਿ ਇਹ ਤਾਂ ਆਮ ਲੋਕ ਹੀ ਕੰਮ ਕਰਦੇ ਨੇ, ਕੋਈ ਬਾਹਲਾ ਵੱਡਾ ਕੰਮ ਨਹੀਂ ਹੁੰਦਾ ਇਹ।
ਹਾਂ ਸਹੀ ਗੱਲ ਆ, ਹਾਂ ਇਹ ਹਾਂਜੀ ਹਾਂ, ਹਾਂ ਬਾਈ ਸਹੀ ਗੱਲ ਆ। ਬਹੁਤ ਭਰਾ ਹਰੇਕ ਪਿੰਡ ਆਪਦੇ ਪੱਧਰ ਤੇ ਕਰੀ ਜਾਂਦੇ ਆ ਨਾ ਲੋਕਲ।
ਹਾਂ ਹਾਂ, ਕਰੀ ਜਾਂਦੇ। ਹਾਂ, ਇਹ ਤਾਂ ਕੋਈ ਆਪਾਂ ਗੇਅਰ ਦਾ ਕੰਮ ਟੋਟਲ ਕਰਨਾ ਏ ਟੂ ਜ਼ੈਡ ਦਾ, ਪਰ ਇਹ ਤਾਂ ਬਥੇਰੇ ਬਾਈ ਮਿਸਤਰੀ ਨੇ ਕਿ ਤਾਂ ਆਮ ਹੀ ਬੰਦਾ ਕਰਦੇ ਨੇ।
ਹਾਂ ਹਾਂਜੀ ਹਾਂ,
ਆਪਾਂ ਤਾਂ ਜਿਹੜਾ ਸਿਸਟਮ ਕੋਈ ਨਵਾਂ ਹੀ ਆਈਟਮ ਕਰ ਰਹੇ, ਉਹਦੀ ਵੀਡੀਓ ਦਿਖਾਉਣ ਖਾਤਰ ਆਪਾਂ ਕਰਦੇ ਹਾਂ।
ਆਮ ਹੀ ਕਰੀ, ਸਹੀ ਗੱਲ ਹੈ। ਹਾਂ ਹਾਂ, ਤੇ ਫਿਰ ਆ ਜਾਓ ਬਈ ਆਪਾਂ ਇਹਦੇ ਨੇੜੇ ਹੀ ਆਈਏ ਨਾ, ਦਰਸ਼ਕਾਂ ਦਾ ਆਪਾਂ ਟਾਈਮ ਜ਼ਿਆਦਾ ਲਈਏ।
ਹਾਂਜੀ, ਆਹ ਤੁਸੀਂ ਦੱਸੋ ਵੀ ਹੁਣ ਕੀ ਬਣਿਆ ਇਹ।
ਤੇ ਇਹ ਇਹ ਬਈ ਹੁਣ ਜਿਵੇਂ ਤੁਸੀਂ ਦੇਖ ਰਹੇ ਆ, ਇੱਧਰੋਂ ਹੋ ਕੇ ਦਿਖਾ ਮਾੜਾ ਜਿਹਾ ਚਾਨਣ ਵਾਲੇ ਪਾਸੋਂ। ਜੇ ਹੁਣ ਇੱਥੋਂ ਆਪਾਂ ਦੇਣੇ ਆ, ਮੈਨੂੰ ਤਾਂ ਹੁਣ ਸਾਰਾ ਐਂ ਲੱਗਿਆ ਵੀ ਸਵਰਾਜ ਹੋਈ ਜਾਂਦਾ, ਪਰ ਜਦੋਂ ਆਪਾਂ ਆ ਕੇ ਨੇੜੇ ਦੇਖਿਆ ਤੇ ਇਹ 'ਚ ਸਵਰਾਜ ਦੀ ਫਿਲਹਾਲ ਤਾਂ ਮੈਨੂੰ ਟੈਂਕੀ ਦੀਂਦੀ ਸੀਗੀ।
ਹਾਂ
ਉਸ ਤੋਂ ਬਾਅਦ ਆ ਜਿਹੜਾ ਹਨਾ ਬਈ ਚੁੱਲ੍ਹਾ ਲਾਇਆ।
ਹਾਂ, ਚੁੱਲ੍ਹਾ ਲਾ।
ਠੀਕ ਹੈ, ਤੇ ਮਿੱਤਰੋ ਹੁਣ ਤੁਹਾਨੂੰ ਬਾਕੀ ਦੱਸਾਂਗੇ ਵੀ Tractor ਕਿਹੜਾ, ਪਰ ਜਿਵੇਂ ਰੰਗ ਹੈ ਇਹ ਐਨ ਬੈਨ ਐ ਮੈਚ ਹੋਇਆ ਪਿਆ ਜਿਵੇਂ ਜੈਨੂਅਨ Tractor ਹੁੰਦਾ ਹਨਾ।
ਹਾਂਜੀ ਹਾਂਜੀ, ਨਾ ਜੈਨੂਅਨ ਲੱਗਦਾ।
ਬਿਲਕੁਲ ਇਹ ਜੀ। ਇਹ ਤਾਂ ਮੈਂ ਨਾ ਬਈ ਜਿਵੇਂ ਤੁਸੀਂ ਹੁਣ ਆਪਾਂ ਨੂੰ ਲੱਗਦਾ ਵੀ ਜੁਗਾੜ ਤਿਆਰ ਕਰਿਆ, ਪਰ ਮੈਂ ਨਾ ਇਹਨੂੰ ਜਿਵੇਂ ਸ਼ੋਅ ਲਾ ਦਿਓ ਅਗਲੇ ਨੂੰ ਪਤਾ ਹੀ ਨਾ ਲੱਗੇ ਜੁਗਾੜ, ਰੰਗ ਹੀ ਸਾਰੇ ਉਵੇਂ ਹੀ ਆ, ਬਿਨਾਂ ਬਿਨਾਂ ਰੰਗ ਤੋਂ ਵੀ ਨਹੀਂ ਪਤਾ ਲੱਗਣਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਜਦੋਂ ਰੰਗ ਹੋ ਗਿਆ ਜੀ ਉਦੋਂ, ਹਾਂ ਉਦੋਂ, ਹਾਂ ਹਾਂਜੀ ਹਾਂਜੀ, ਨਹੀਂ ਲੱਗਣਾ ਜੀ। ਬਾਕੀ ਉਹਨਾਂ ਪਾਈਪਾਂ ਪੂਪਾਂ ਲਾਈਆਂ ਆਪਾਂ, ਇਸ ਚੀਜ਼ ਦਾ ਆਪਾਂ ਦੱਖ ਦੇ ਰਿਹਾ ਕਿਉਂਕਿ ਨਵੀਂ ਵਾਲੀ ਚੀਜ਼ ਨਵੀਂ ਹੁੰਦੀ ਹੈ।
ਹਾਂ ਹਾਂ, ਚਲੋ ਇਹ ਵੀ ਇੰਨਾ ਨਹੀਂ ਬਈ ਸੋਹਣੀਆਂ ਲੱਗੀਆਂ ਐਵੇਂ ਬਣੀਆਂ ਜਿਵੇਂ ਆਹ ਗਲਾਈਆਂ ਰੀਨਲ ਵਾਂਗੂ ਆ, ਕੋਈ ਏਡੀ ਗੱਲ ਨਹੀਂ ਹੈਗੀ ਵੀ ਇਹ ਜੁਗਾੜ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਇਹ ਸਾਰੀਆਂ ਆਪਾਂ ਹੈਂਡਮੇਡ ਆਪਾਂ ਬਣਾ ਕੇ ਲਾਉਂਦੇ ਹਾਂ ਸਾਰੀਆਂ ਜੀ।
ਠੀਕ ਹੈ, ਤੇ ਫਿਰ ਇਹਦੇ ਬਾਰੇ ਬਈ ਹੁਣ ਆ ਜਾਓ ਤੁਸੀਂ ਇੱਧਰ ਅੱਗੇ ਮਾੜਾ ਜਿਹਾ ਦੱਸੀਏ ਆਪਾਂ ਇੱਥੇ।
ਇਹਦੇ ਬਾਰੇ ਵੀ ਜੇ ਕੋਈ ਪੁੱਛੋ ਵੀ Tractor ਕਿਹੜਾ ਇਹ, ਕਿਹੜਾ, ਤੁਸੀਂ ਦੱਸ ਨਹੀਂ ਸਕਦੇ ਇਹਨੂੰ, ਕਿਉਂਕਿ ਅਸੀਂ ਸਾਰਾ ਮਾਰਕੀਟ ਚੋਂ ਲਿਆ ਜੀ ਇਹ।
ਅੱਛਾ, ਇਹ ਠੀਕ ਹੈ,
ਠੀਕ ਹੈ ਜੀ। ਇਹਦਾ ਮਗਰਲਾ ਹਿੱਸਾ ਸਤਾਰਾਂ ਮਾਡਲ ਦਾ ਜੀ, ਇਸ ਦਾ ਇਹ ਪੈਂਹਠ ਪੈਂਹਠ ਇਸ ਆਇਆ ਸੀਗਾ ਉਹਦਾ ਜੀ, ਬਿਲਕੁਲ ਨਵਾਂ ਹਿੱਸਾ ਜੀ, ਬਿਲਕੁਲ ਨਵਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਟੈਂਕੀ ਇਕੱਲੀ ਸ਼ਿਵਰਾਜ ਦੀ, ਕਿਉਂਕਿ ਇਹਦੀ ਲੁੱਕ ਸ਼ਿਵਰਾਜ ਦੀ ਦੇਣੀ ਅਸੀਂ ਜੀ, ਜਿਹੜੇ ਇਹਦੀ ਮਾਡਲ ਉਹ ਸ਼ਿਵਰਾਜ ਤਿਆਰ ਕਰਨਾ ਮੰਨ ਲਓ ਅਸੀਂ।
ਠੀਕ ਹੈ, ਠੀਕ ਹੈ। ਵੀ ਜਿਹੜੇ ਬੰਦਿਆਂ ਦੀ ਉਹਨਾਂ ਦੀ ਡਿਮਾਂਡ ਹੈ ਵੀ ਕਰਨਾ ਸਵਰਾਜ ਤਿਆਰ ਹੈ, Tractor ਭਾਵੇਂ ਕਿਸੇ ਦਾ ਵਿੱਚੋਂ ਸਮਾਨ ਪਾ ਦੇ ਤੂੰ।
ਹਾਂ ਉਹ ਹਾਂ ਹਾਂ ਕਰਨਾ ਸ਼ਿਵਰਾਜ ਤਿਆਰ, ਹਾਂ ਵਿੱਚੋਂ ਕੋਈ ਹੋਵੇਗਾ। ਅਸੀਂ ਜਿਹੜਾ ਇਹਦਾ ਜਿਹੜੀ ਇਹਦੀ ਮੰਨ ਲਓ ਫਿਟਿੰਗ ਸਾਰੀ ਸ਼ਿਵਰਾਜ ਦੀ ਦੇਣੀ ਆ, ਬਾਡੀ ਲਾਈਨ ਜਿਹੜੀ ਹੈਗੀ ਆ।
ਠੀਕ ਹੈ, ਠੀਕ ਹੈ। ਤੇ ਕਿੰਨੇ ਹਾਰਸ ਪਾਵਰ ਉਹਨਾਂ ਨੂੰ ਚਾਹੀਦਾ Tractor ਜੀ?
ਇਹ ਪਝੱਤਰ ਹਾਰਸ ਪਾਵਰ ਹੈ ਜੀ।
ਠੀਕ ਹੈ,
ਜੇ ਸਾਨੂੰ ਲੱਗਿਆ ਵੀ ਸਾਨੂੰ ਹੋਰ ਚਾਹੀਦੀ, ਫਿਰ ਇਹਦੇ ਟਰਬੋ ਫਿੱਟ ਕਰਾਂਗੇ ਅਸੀਂ। ਅਸੀਂ ਸਿੰਪਲ ਰੱਖਿਆ ਬਿਨਾਂ ਟਰਬੋ ਤੇ।
ਠੀਕ ਹੈ, ਠੀਕ ਹੈ ਜੀ।
ਉਹ ਕਹਿੰਦਾ ਜੇ ਆਪਣੇ ਤੇਰਾਂ ਹਾਲ ਫੰਨੇ ਖਾਏ ਵਧੀਆ ਖਿੱਚਦਾ, ਫਿਰ ਆਪਾਂ ਨੂੰ ਲੋੜ ਨਹੀਂ ਟਰਬੋ ਦੀ।
ਲੋੜ ਨਹੀਂ ਹੈਗੀ, ਬੰਦੇ ਨੇ ਕੰਮ ਵਾਹੀ ਦਾ ਹੀ ਲੈਣਾ।
ਹਾਂ, ਕਹਿੰਦਾ ਬਹੁਤ ਹੈ ਕੰਮ ਵਾਹੀ ਦਾ ਲੈਣਾ ਜੀ, ਕੋਈ ਉਹ ਨਹੀਂ, ਇਹਨੇ ਮੇਲਿਆਂ ਤੇ ਨਹੀਂ ਲਾਉਣਾ Tractor, ਇਕੱਲਾ ਵਾਹੀ ਵਾਲਾ ਬੰਦਾ ਹੈ।
ਠੀਕ ਹੈ, ਚਲੋ ਸਹੀ ਹੈ, ਸਹੀ। ਠੀਕ ਹੈ ਜੀ। ਤੇ ਇਹ ਵੀ ਮਿੱਤਰੋ ਵੇਖੋ, ਕਿਸੇ ਭਰਾ ਨੇ ਸੋਚ ਸਮਝ ਕੇ ਪੈਸਾ ਲਾ ਰਿਹਾ, ਬੜੇ ਬੰਦਿਆਂ ਨੂੰ ਮਾੜਾ ਵੀ ਲੱਗੂਗਾ, ਚਲੋ ਹਰੇਕ ਬੰਦਾ।
ਹਾਂ, ਇਹਦੇ ਵਿੱਚ ਬਾਈ ਜੀ ਸਹੂਲਤਾਂ ਡਬਲ ਕਲੱਚ ਹੈ, ਰਿਵਰਸ ਪੀਟੀਓ ਹੈ, ਡਬਲ ਡਿਸਟ੍ਰੀਬਿਊਟਰ ਹੈ, ਤੇਲ ਬ੍ਰੇਕਾਂ, ਵੱਡੇ ਐਕਸਲ ਨੇ, ਇਹਦੇ ਵਿੱਚ ਸਾਰੀਆਂ ਸਹੂਲਤਾਂ ਨੇ।
ਹਾਂ ਹਾਂ। ਜਿਹੜਾ ਫਿਰ ਬਈ ਹੁਣ ਇਹ ਮਗਰਲਾ ਹਿੱਸਾ ਲਾਇਆ ਤੁਸੀਂ, ਇਹ ਇਸ Tractor ਦਾ ਕਹਿ ਰਹੇ ਆ, ਕਿਹੜੇ ਮਾਡਲ ਦਾ, ਕਿੰਨੇ ਹਾਰਸ ਪਾਵਰ ਵਾਲਾ ਹਿੱਸਾ ਇਹ?
ਹਾਂਜੀ, ਇਹ ਪੈਂਹਠ ਹਾਰਸ ਪਾਵਰ ਦਾ ਹਿੱਸਾ ਜੀ ਤੇ ਮਾਡਲ ਅਠਾਰਾਂ ਮਾਡਲ ਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਮਿੱਤਰੋ ਅਠਾਰਾਂ ਮਾਡਲ ਦਾ ਹਿੱਸਾ ਲੱਗਿਆ ਮਗਰ ਤੇ ਸੋਲਾਂ ਦੇ ਟਾਇਰ ਪਾ ਕੇ, ਅੱਗੇ ਇੰਜਣ ਆ ਜਿਹੜਾ ਪਚੱਤਰ ਐਚ ਪੀ ਦਾ ਆ ਗਿਆ।
ਟਾਇਰਾਂ ਦਾ ਨੰਬਰ ਹੀ ਸੋਲਾਂ ਜੀ, ਟਾਇਰ ਸਤਾਰਾਂ ਦੇ ਟਾਇਰਾਂ ਜਿੰਨਾ ਦਾ ਸਾਈਜ਼ ਹੈ ਇਹਨਾਂ ਦਾ।
ਅੱਛਾ, ਇਹ ਕੀ ਸਿਸਟਮ ਬਾਈ?
ਹਾਂ, ਇਹ ਟਾਇਰ ਕੋਈ ਕੰਪਨੀ ਪਤਾ ਨਹੀਂ ਫਰਕ ਹੈ, ਇਹ ਵੱਡੇ ਨੇ। ਸੋਲਾਂ ਦਾ ਟਾਇਰ ਅਸੀਂ ਨਾਲ ਲਾਇਆ ਸੀ, ਇੰਨਾ ਉੱਚਾ ਸੋਲਾਂ ਟਾਇਰ।
ਅੱਛਾ, ਤੇ ਬਈ ਜਿਵੇਂ ਹੁਣ ਆਪਾਂ ਦੇਖ ਕੇ ਏਸ Tractor ਹੈ, ਚਲੋ ਕਿਸੇ ਕੰਪਨੀ ਨੂੰ ਨਿੰਦਣਾ ਤਾਂ ਨਹੀਂ ਚਾਹੀਦਾ, ਪਰ ਏਸ ਹੋ ਗਿਆ, ਇੰਡੋ ਫਾਰਮ ਹੋ ਗਿਆ, ਥੋੜ੍ਹੀ ਲੋਕਾਂ ਨੂੰ ਸ਼ਿਕਾਇਤ ਰਹਿੰਦੀ ਹੈ, ਉਹ ਵੀ ਲੋਕਾਂ ਦੇ ਵਿਊ ਹੈ ਵੀ ਆਪਾਂ ਤਾਂ ਵਰਤਿਆ ਨਹੀਂ ਐਵੇਂ ਆਖ ਕੇ, ਵੀ ਲੋਕਾਂ ਦਾ ਵਿਊ ਪੁਆਇੰਟ ਹੈ ਵੀ ਪ੍ਰੀਤ ਜਾਂ ਇਹ ਵੀ ਥੋੜ੍ਹੀ ਜਿਹੀ ਰਿਪੇਅਰ ਜ਼ਿਆਦਾ ਦਿੰਦੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ। ਹੂੰ ਹਾਂਜੀ ਹਾਂਜੀ। ਨਹੀਂ ਬਾਈ, ਜਿਵੇਂ ਆਹ ਹੁਣ ਆਹ Tractor ਇਸ ਦਾ ਜੀ, ਇਹਦੇ ਮਾਰਕ ਇਸ ਦਾ ਲੱਗਿਆ, ਇਹਨੂੰ ਰੱਖ ਖੋਲ੍ਹ ਲਓ ਤੇ Sawraj Tractor ਨੂੰ ਖੋਲ੍ਹ ਲਓ, ਇੱਕ ਦਵਾਨੀ ਦਾ ਫਰਕ ਨਹੀਂ ਇਹ 'ਚ।
ਠੀਕ ਹੈ। ਹੂੰ। ਠੀਕ ਹੈ, ਠੀਕ ਹੈ। ਤੇ ਜੇ ਉਵੇਂ ਵੇਖ ਕੇ ਸਵਰਾਜ ਦੀ ਰਿਪੇਅਰ ਹੈ ਨਹੀਂ ਗੀ ਫਿਰ, ਹਨਾ?
ਹਾਂ ਹਾਂ, ਸ਼ਿਵਰਾਜ ਸ਼ਿਵਰਾਜ ਦੀ ਵੀ ਨਵੇਂ ਤਾਂ ਸ਼ਿਵਰਾਜ ਵੀ ਟੁੱਟੀ ਜਾਂਦੇ ਜੀ।
ਹਾਂ, ਐਂ ਤਾਂ ਚਲੋ ਉਹ ਤਾਂ ਗੱਲ ਹਾਂ।
ਇਹ ਤਾਂ ਚੀਜ਼ ਜਿਹੜੀ ਕੋਈ ਬਣੀ ਹੈ ਅਕਸਰ ਯਾਰ, ਇਹ ਕੋਈ ਕਿਸੇ ਨੂੰ ਹਰ ਇੱਕ ਚੀਜ਼ ਨੂੰ ਪਸੰਦ ਨਹੀਂ ਕਰਦਾ ਹੁੰਦਾ ਗਾ, ਠੀਕ ਹੈ ਨਾ।
ਬਿਲਕੁਲ, ਹਾਂ, ਸਹੀ ਗੱਲ।
ਕਿਸੇ ਨੇ ਕਿਸੇ ਨੂੰ ਭੰਡਣਾ, ਕੋਈ ਹੋਲੈਂਡ ਨੂੰ ਭੰਡੀ ਜਾਂਦਾ, ਕੋਈ ਸਵਰਾਜ ਨੂੰ ਭੰਡੀ ਜਾਂਦਾ।
ਬਿਲਕੁਲ, ਹਾਂ, ਉਹ ਤਾਂ ਹੈ।
ਆਪਦੇ ਹਿਸਾਬ ਨਾਲ ਟਰੈਕਟਰ ਕੋਈ ਵੀ ਨਹੀਂ ਮਾੜਾ।
ਨਹੀਂ, ਤੁਹਾਡੇ ਹਿਸਾਬ 'ਚ ਚਲੋ ਤੁਸੀਂ ਹਨਾ ਮਕੈਨਿਕ ਆ ਬਾਈ, ਤੁਹਾਡੇ ਕੋਲੇ ਵੀ ਆਪਾਂ ਤੁਹਾਨੂੰ ਤਾਂ ਪਤਾ ਹੀ ਹੋਊ ਸਾਡੇ ਕੋਲੇ ਪ੍ਰੀਤ ਜ਼ਿਆਦਾ ਆ ਰਿਹਾ ਜਾਂ ਕਿਹੜਾ, ਵੀ ਤੁਹਾਡੇ ਹਿਸਾਬ 'ਚ ਜਿਹੜੇ ਟਰੈਕਟਰ ਬਦਨਾਮ ਹੁੰਦੇ ਆ ਹਨਾ, ਇਹਨਾਂ ਦੀ ਬਦਨਾਮੀ ਵੀ ਨਜਾਇਜ਼ ਹੋ ਰਹੀ ਆ ਵੀ ਵਾਕਈ?
ਹੂੰ ਦੇਖੋ ਵੀ ਪ੍ਰੀਤ ਦਾ ਟਰੈਕਟਰ ਜਿਹੜਾ ਸਸਤਾ ਨਿਕਲਿਆ ਸੀ ਸਾਢੇ ਕੁ ਪੰਜ ਲੱਖ ਵਾਲਾ, ਉਹਦੇ ਵਿੱਚ ਤਾਂ ਬਹੁਤ ਘਪਲੇ ਸੀਗੇ।
ਹਾਂ ਹਾਂ। ਅੱਛਾ।
ਉਹਨਾਂ ਦੇ ਵਿੱਚ ਗੇਅਰ ਦੇ ਬੈਰਿੰਗ ਮਾੜੇ ਸੀ ਕਈ।
ਹੂੰ।
ਅਸੀਂ ਨਵਾਂ ਟਰੈਕਟਰ ਖੋਲ੍ਹਿਆ, ਉਹ 'ਚ ਫੋਰਕ ਅਸੀਂ ਵੈਲਡ ਹੋਇਆ ਨਿਕਲਿਆ ਉਹਦੇ ਵਿੱਚੋਂ।
ਅੱਛਾ, ਵੀ ਕੰਪਨੀ ਨੇ ਘਪਲਾ ਕਰਿਆ ਸੀ ਤਾਂ ਬਦਨਾਮ ਕਰ ਲਿਆ
ਹਾਂ, ਕੰਪਨੀ ਜੇ ਉਹ ਪੰਜ ਲੱਖ ਦਾ ਟਰੈਕਟਰ ਦਿੱਤਾ ਤਾਂ ਉਹਦੇ ਵਿੱਚ ਕਾਰਨ ਕੋਈ ਸੀਗਾ, ਆਪਾਂ ਨੂੰ ਵੀ ਪਤਾ ਜੇ ਕੋਈ ਸਸਤੀ ਮਿਲਦੀ ਕੁਛ ਨਾ ਹੋਵੇ।
ਸੀਗਾ। ਹਾਂ, ਤੇ ਜਿਹੜੇ ਉਦੋਂ ਪੰਜ ਤੋਂ ਬਾਅਦ ਟਰੈਕਟਰ ਆ ਰਹੇ ਆ ਪ੍ਰੀਤ ਬਈ, ਤੇ ਜਾਂ ਉਦੋਂ ਪਹਿਲਾਂ ਸੀ, ਉਹ ਫੰਨੇ ਖਾਂ ਵਧੀਆ ਚੱਲਦੇ?
ਨਹੀਂ, ਪਹਿਲਾਂ ਟਰੈਕਟਰ ਪੂਰੇ ਵਧੀਆ ਚੱਲਦੇ ਪ੍ਰੀਤ ਪੁਰਾਣੇ ਮਾਡਲ, ਹਾਂ, ਕੋਈ ਦਿੱਕਤ ਨਹੀਂ ਸੀ ਉਹਨਾਂ 'ਚ।
ਅੱਛਾ, ਉਹਨਾਂ 'ਚ ਥੋੜ੍ਹਾ ਜਿਹਾ ਕੰਮ ਖਰਾਬ ਕਰ ਲਿਆ।
ਹਾਂ, ਉਹ ਸੀਗਾ ਪਤਾ ਨਹੀਂ ਕੰਪਨੀ ਦਾ ਕੀ ਸਿਸਟਮ ਸੀਗਾ, ਆਪਾਂ ਨੂੰ ਇਹਦੇ ਬਾਰੇ ਕੋਈ ਨਹੀਂ ਨੌਲੇਜ।
ਹਾਂ, ਪਰ ਜੋ ਤੁਹਾਡੇ ਅੱਖਾਂ ਦੇ ਸਾਹਮਣੇ ਆਇਆ ਤੁਸੀਂ ਤਾਂ ਉਹ ਦੱਸ ਰਹੇ ਆ।
ਹਾਂ, ਅਸੀਂ ਖੋਲ੍ਹਿਆ ਸੀ ਬਾਈ, ਉਹਦੇ ਬੈਰਿੰਗ ਜਮਾਂ ਚੂਰਾ ਹੋ ਗਏ ਸੀ। ਬਾਈ ਤੇਈ ਮਾਡਲ ਟਰੈਕਟਰ ਸੀਗਾ ਉਹ।
ਠੀਕ ਹੈ ਬਈ।
ਸਾਰੇ ਬੈਰਿੰਗ ਪ੍ਰੋਪਰ ਨਵੇਂ ਪਾਏ ਸੀ, ਜਿਹੜੇ ਫੋਰਕ ਵੈਲਡ ਸੀ ਉਹ ਵੀ ਨਵੇਂ ਪਾਏ ਸੀ। ਉਹ ਅਗਲੇ ਦਾ ਨੁਕਸਾਨ ਤਾਂ ਹੋਇਆ, ਪਰ ਉਹ ਨਵਾਂ ਹੁਣ ਕੰਪਨੀ ਨੇ ਦਿੱਤਾ, ਕਿਸੇ ਕੋਲ ਵਸਦਾ ਰਹੂਗਾ।
ਠੀਕ ਹੈ। ਹਾਂ, ਠੀਕ। ਹੁਣ ਜਿਵੇਂ ਤੁਸੀਂ ਇਹ ਲਾਇਆ ਇਸ ਦਾ ਹਨਾ, ਤੇ ਇਹ ਤਾਂ ਨਹੀਂ ਕਿਤੇ ਮਰਦਾ ਇਹਦੇ ਇਹ ਇੰਜਣ ਤੋਂ?
ਠੀਕ ਹੈ, ਠੀਕ ਹੈ ਜੀ। ਹਾਂਜੀ। ਨਹੀਂ ਜੀ, ਨਹੀਂ ਮਰਦਾ ਜੀ।
ਅੱਛਾ, ਚੱਲੂਗਾ ਇੰਨਾ ਕੰਮ।
ਇਹ ਇੰਜਨ ਤਾਂ ਆਪਾਂ ਸ਼ਿਵਰਾਜ ਜਿਹੜੇ ਨੱਬੇ ਇਕਾਨਵੇਂ ਮਾਡਲ ਆਉਂਦੇ ਉਹਨਾਂ ਦੇ ਵੀ ਲਾਏ ਆ ਜੀ।
ਅੱਛਾ, ਹਾਂ, ਉਹ ਵੀ ਨਹੀਂ ਹਿਲਦੇ ਹਨਾ।
ਹਾਂ, ਉਹ ਵੀ ਨਹੀਂ ਹਿੱਲਿਆ। ਵੇਖ ਲਾ, ਸਭ ਤੋਂ ਪਹਿਲੀ ਵੀਡੀਓ ਤੇਰੀ ਕਦੋਂ ਦੀ ਪਾਈ ਹੈ, ਉਦੋਂ ਕੁਛ ਨਹੀਂ ਰਿਪੇਅਰ ਕਰਿਆ, ਨਾ ਕੋਈ ਇਹਦੇ ਚੱਕਰ ਘਟਾਏ ਆ, ਨਾ ਕੋਈ ਵਧਾਏ ਆ।
ਹਾਂ, ਸਹੀ ਗੱਲ।
ਤੇਰਾਂ ਤੋਂ ਸਿੱਧੇ ਸੋਲਾਂ ਦੇ ਟਾਇਰ ਪਾਏ ਸੀ ਆਪਾਂ ਉਹਦੇ।
ਠੀਕ ਹੈ। ਤੇ ਬਾਈ ਬਾਈ ਦੀ ਆਪਾਂ ਦੱਸ ਦਈਏ, ਪਹਿਲੀ ਵੀਡੀਓ ਨੂੰ ਪਾਉਣ ਲੱਗੇ ਦੋ ਦੋ ਢਾਈ ਸਾਲ ਤਿੰਨ ਸਾਲ ਹੀ ਹੋ ਗਏ ਹੋਣੇ ਆ।
ਹਾਂ, ਨਹੀਂ ਜ਼ਿਆਦੇ ਹੋ ਗਏ ਹੋਣਗੇ ਜੀ।
ਹਾਂ, ਤਿੰਨ ਤੋਂ ਵੀ ਪਲੱਸ ਹੋ ਗਏ ਹੋਣੇ ਮੈਨੂੰ ਲੱਗਦਾ।
ਹਾਂ, ਤਾਂ ਬਹੁਤ ਟਾਈਮ ਤੋਂ।
ਦੋ ਹਜ਼ਾਰ ਇੱਕੀ ਉੱਕੀ ਦੀ ਵੀਡੀਓ ਤਾਂ ਹੈਗੀ ਆ ਉਹ ਵੀਹ ਦੀ।
ਹਾਂਜੀ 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 ਹਾਂਜੀ।
ਉਦੋਂ ਆਪਾਂ ਪਾਈ ਸੀ ਪੁਰਾਣੇ ਮਾਡਲ ਇੰਜਣ ਤੇ ਆਹ ਪੁਰਾਣੇ ਮਾਡਲ ਟਰੈਕਟਰ ਤੇ ਆਹ ਇੰਜਣ ਲੱਗਿਆ ਸੀ, ਤੇ ਬਾਈ ਕਹਿੰਦਾ ਅੱਜ ਅੱਜ ਵੀ ਉਹ ਉਵੇਂ ਹੀ ਚੱਲੀ ਜਾਂਦਾ ਜਿਵੇਂ ਤੁਹਾਨੂੰ ਉਦੋਂ ਦਿਖਾਇਆ ਸੀ।
ਹਾਂ, ਆਪਣੀ ਵਰਕਸ਼ਾਪ ਦੀ ਪਹਿਲੀ ਵੀਡੀਓ ਹੀ ਤੁਹਾਡੀ ਉਹ।
ਹਾਂ, ਪਹਿਲੀ ਵੀਡੀਓ ਸੀ ਉਹ ਆਪਣੀ ਵਰਕਸ਼ਾਪ ਤੇ, ਸਹੀ ਗੱਲ ਹੈ।
ਹਾਂਜੀ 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 ਹਾਂਜੀ।
ਤੇ ਇਧਰੋਂ ਵੀ ਆਪਾਂ ਦਿਖਾ ਦਿੰਨੇ ਆ ਥੋੜਾ ਜਿਹਾ, ਦਿਖਾਓ ਮਾੜੀ ਜੀ।
ਪਾਵਰ ਸਟੀਅਰਿੰਗ ਦੀ ਫਿਟਿੰਗ ਸਾਰੀ ਆਪਾਂ ਆਪ ਤਿਆਰ ਕਰੀ ਹੈ ਜੀ।
ਅੱਛਾ, ਜੋ ਵੀ ਬੈਂਡ ਹਨਾ, ਬੜੇ ਵਧੀਆ ਪਾਏ ਬਈ।
ਹਾਂ, ਕੋਈ ਲੱਗਦਾ ਵੀ ਤੁਹਾਨੂੰ ਜੁਗਾੜਬਾਜੀ ਹੋਊ ਕਿਸੇ ਪਾਸੇ?
ਇੱਥੋਂ ਇੱਥੋਂ ਆਏ ਆ ਗਿਆ, ਇੱਥੋਂ ਆਏ ਸ਼ੇਪ ਆ ਗਈ ਹਨਾ।
ਹਾਂ,
ਬਹੁਤ ਸੋਹਣੀ ਫਿਟਿੰਗ ਕਰੀ ਬਈ ਇਹ ਤਾਂ। ਬਈ ਯਾਰ ਜੇ ਐਂ ਦੇਖ ਕੇ ਹੁਣ ਇੱਥੋਂ ਹਨਾ, ਐਂ ਲੱਗਣਾ ਹੀ ਨਹੀਂ ਕਿਸੇ ਨੂੰ ਵੀ ਦੋ ਅੱਡੋ ਅੱਡ ਹਿੱਸੇ ਹਨਾ, ਜਮੇ ਨਹੀਂ ਜਗਾੜਬਾਜੀ ਯਾਰ।
ਨਹੀਂ ਲੱਗਦਾ ਨਹੀਂ, ਜੁਗਾੜਬਾਜੀ ਲੱਗਦਾ ਨਹੀਂ ਹੈਗਾ ਜੀ। ਹਾਂ, ਜਮਾਂ ਨਹੀਂ ਲੱਗਦਾ। ਇਹਦੀ ਕੱਲੀ ਕੱਲੀ ਚੀਜ਼ ਇਹਦੀ ਸੋਚ ਸੋਚ ਕੇ ਲਾਈ ਹੈ, ਕੋਈ ਐ ਨਹੀਂ। ਹੁਣ ਟੈਂਕੀ ਲੱਗਣ ਨੂੰ ਹੋਰ ਵੀ ਕਿਤੇ ਥਾਂ ਸੀਗੇ, ਪਰ ਸਾਨੂੰ ਇਹਦੀ ਜਗ੍ਹਾ ਆਹੀ ਜ਼ਰੂਰ ਸੋਹਣੀ ਲੱਗੀ ਇੱਥੇ, ਵੀ ਕਿਸੇ ਪਾਸੇ ਅੜਦਾ ਨਹੀਂ, ਵਾਧੂ ਥਾਂ 'ਚ ਹੈ, ਕਿਤੇ ਕੋਈ ਦਿੱਕਤ ਨਹੀਂ।
ਹਾਂਜੀ ਹਾਂ, ਠੀਕ ਹੈ। ਹਾਂ, ਇਹਦਾ ਪਰ ਸਲਾਂਸਰ ਦੂਜੇ ਪਾਸੇ, ਹਾਂ ਇਹ ਜਮਾਂ ਸਹੀ ਆ ਹਨਾ।
ਹਾਂ ਹਾਂ, ਬਹੁਤ ਸੋਹਣੇ ਥਾਂ 'ਤੇ ਲੱਗੀ ਆ।
ਹੂੰ। ਤੇ ਬਈ ਇਹ ਜਿਹੜੀ ਇਹਦੀ ਲੈਂਥ ਲੈਂਥ ਕੋਈ ਜ਼ਿਆਦਾ ਵੱਡੀ ਤਾਂ ਨਹੀਂ ਹੋਈ ਟਰੈਕਟਰ ਨਾਲ?
ਨਹੀਂ ਜੀ ਨਹੀਂ, ਕੋਈ ਵੱਡੀ ਨਹੀਂ ਗੀ ਲੈਂਥ, ਸ਼ਿਵਰਾਜ ਨਾਲੋਂ ਥੋੜ੍ਹੀ ਜ਼ਿਆਦਾ ਲੱਗਦੀ ਕਿਉਂਕਿ ਸਿਲੰਡਰ ਤਿੰਨ ਹੁੰਦਾ, ਚਾਰ ਆ, ਹੋਰ ਲੈਂਥ ਨਹੀਂ ਵਧੀਆ ਜੀ।
ਠੀਕ ਹੈ। ਤੇ ਊਂ ਮੰਨ ਲਓ ਵੀ ਉਨਾਹਠ ਕੁ ਗਿਆਰਾਂ ਜਿੰਨਾ ਹੋਊਗਾ?
ਬਸ ਉਹਨਾਂ ਕੀ ਹੈ, ਨਾਟ ਕੇ ਰੌਣ ਭੋਰਾ ਬਰਾਬਰ ਜੇ ਬਸ।
ਬ ਘੱਟ ਸਕਦਾ, ਵੱਧਦਾ ਨਹੀਂ।
ਹਾਂ, ਮਿਣਿਆ ਸੀ ਇੱਕ ਦਿਨ, ਬਰਾਬਰ ਹੈ, ਉਹਨਾਂ ਕੀ ਹੈ ਬਸ।
ਠੀਕ ਹੈ, ਠੀਕ ਹੈ ਜੀ। ਤੇ ਬਈ ਜਿਵੇਂ ਹੁਣ ਆਹ ਇੱਕ ਚੀਜ਼ ਦੇਖ ਰਹੇ ਆ ਅਲੱਗ ਰੰਗ ਦੀ, ਇਹ ਤੁਸੀਂ ਆਪ ਤਿਆਰ ਕਰੀ ਹੈ ਜਾਂ?
ਇਹ ਹਾਂ, ਇਹਦਾ ਫੜੀਸ਼ਨ ਬਣਾਇਆ ਜੋ ਭੇਸਾ ਕਸਣ ਵਾਸਤੇ।
ਠੀਕ ਹੈ।
ਇਹ ਬਹੁਤ ਸਾਰੇ ਵੀ ਇਹਨੂੰ ਸਿੱਧਾ ਵੀ ਜੋੜ ਸਕਦੇ ਸੀ ਆਪਾਂ ਵਿੱਚ ਸੁਰਾਗ ਟੇਢੇ ਵਿੰਗੇ ਕਰਾ ਕੇ, ਪਰ ਅਸੀਂ ਇਹਨੂੰ ਉਹੀ ਕਰਿਆ ਜੈਨੀ ਨਹੀਂ ਬਸ ਇਕੱਲਾ ਵੀ ਹਿੱਸੇ ਦਾ ਨਾਲ ਆਪਾਂ ਨੂੰ ਕੋਈ ਵੱਢ ਟੁੱਕ ਨਹੀਂ ਹੈਗੀ, ਵੀ ਹਿੱਸੇ ਦੇ ਸੁਰਾਗ ਵੀ ਨਹੀਂ ਕੋਈ ਮਾਰਿਆ ਆਪਾਂ, ਜਿਹੜਾ ਜੈਨੀ ਨੂੰ ਆਇਆ ਉਹੀ ਫਿੱਟ ਕਰਿਆ ਬਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਠੀਕ ਹੈ।
ਹਾਂ, ਇਹਦਾ ਫੜੀਸ਼ਨ ਆਪਾਂ ਬਣਾਇਆ ਖੁਦ।
ਤੇ ਇਹ ਬਾਈ ਨੇ ਜੇ ਹੁਣ ਆਪਾਂ ਪੈਰਾਂ ਦੀ ਗੱਲ ਕਰੀਏ ਤਾਂ ਮਿੱਤਰੋ ਆਪਾਂ ਆਪ ਮੈਂ ਵੀ ਤੇ ਤੁਸੀਂ ਵੀ ਦੇਖ ਰਹੇ ਆ, ਜਿਹੜੇ ਆਪਣੇ ਭਰਾ ਪਹਿਲਾਂ ਤੋਂ ਚੈਨਲ ਨਾਲ ਜੁੜੇ ਆ, ਵੀ ਢਾਈ ਤਿੰਨ ਸਾਲਾਂ ਤੋਂ ਆਹ ਜਿਹੜੇ ਪੈਰ ਆ ਬਾਈ ਦੇ ਆਪਾਂ ਦੇਖ ਰਹੇ ਆ ਵੀ ਇਹ ਲੋਕਾਂ ਦੇ ਇੰਜਣ ਜਿਹੜੇ ਜੁਗਾੜ ਫਿੱਟ ਕਰਦਾ ਹਨਾ, ਤਾਂ ਬਣਾ ਰਿਹਾ, ਵੀ ਹਜੇ ਤੱਕ ਆਪਾਂ ਨੂੰ ਵੀ ਨਹੀਂ ਕੋਈ ਲਾਂਭਾ ਆਇਆ ਤੇ ਹੋਰ ਸੁਣਿਆ ਸੁਣਾਇਆ ਵੀ ਨਹੀਂਗਾ। ਤੇ ਬਾਕੀ ਤੁਹਾਨੂੰ ਪਤਾ ਹੀ ਬਈ ਹਨਾ ਹਿਲਦਾ ਨਹੀਂ।
ਆਹ ਜਿਹੜਾ ਆਪਾਂ ਪੈਰ ਬਣਾਇਆ ਜੀ, ਜਿਹੜਾ ਕੰਪਨੀ ਨੇ ਪਝੱਤਰ ਗਿਆਰਾਂ ਟਰੈਕਟਰ ਬਣਾਇਆ ਜੀ ਕਿਰਲੋਸਕਰ ਇੰਜਨ ਦੇ ਵਿੱਚ, ਉਹਦੇ ਆਹੀ ਪੈਰ ਲੱਗਿਆ ਜੀ।
ਠੀਕ ਹੈ, ਠੀਕ ਹੈ, ਤੁਹਾਡੇ ਨਾਲ ਦਾ ਸੇਮ, ਕਿਤੇ ਨਹੀਂ ਹਿਲਦਾ।
ਹਾਂ, ਆਹ ਸੇਮ ਹੈ ਜੀ, ਖੋਲ੍ਹ ਲਓ ਬਸ। ਉਹਦੀ ਬਣ ਉਹਦੀ ਬਣਤਰ ਦਾ ਫਰਕ ਹੋਊ, ਕਿਉਂਕਿ ਇੰਜਨ ਉਹ ਉਨਾਹਠ ਗਿਆਰਾਂ ਦਾ ਹਿੱਸਾ ਲਾਇਆ ਸੀ ਆਪਾਂ, ਸਵਰਾਜ ਦਾ ਲਾਇਆ, ਪਰ ਇਹ ਟੁੱਟਦੇ ਨਹੀਂ ਹੈਗੇ ਜੀ।
ਠੀਕ ਹੈ, ਬਈ ਐਂ ਚੱਕ ਚੱਕ ਵੱਜੀ ਜਾਵੇ ਕੋਈ।
ਆਹ ਦੇਖੋ, ਫਿਰ ਗੱਲ ਫਿਰ ਕਮੈਂਟ ਕਰਨਗੇ ਵੀ ਟੁੱਟਣਗੇ, ਹੈ ਨਾ।
ਹਾਂ ਹਾਂ, ਉਹ ਟੁੱਟ ਗਿਆ ਜਾਂਦਾ ਉਹੀ।
ਟੁੱਟਣ ਨੂੰ ਤਾਂ ਹੋਲੈਂਡ ਵੀ ਟੁੱਟ ਗਿਆ, ਉਹ ਕੰਪਨੀ ਦਾ ਸੀ, ਹੋਲੈਂਡ ਦਾ ਕੰਪਨੀ ਮਾੜੀ ਨਹੀਂ, ਉਹ ਵੀ ਟੁੱਟ ਗਿਆ ਜੀ।
ਹਾਂ ਹਾਂ, ਵੀ ਉਹ ਆਪਾਂ ਤਾਂ ਨਹੀਂ ਪੈਰ ਲਾਏ ਸੀ ਉਹਦੇ ਹਨਾ।
ਹਾਂ, ਆਪਾਂ ਤਾਂ ਨਹੀਂ ਲਾਏ ਸੀ, ਉਹ ਤਾਂ ਟੁੱਟ ਗਿਆ।
ਹਾਂ
ਪਰ ਕੋਈ ਵੀ ਚੀਜ਼ ਹੈ ਜੇ ਆਪਾਂ ਨਾਜਾਇਜ਼ ਧੱਕਾ ਕਰਾਂਗੇ, ਬਾਕੀ ਆਪਣੇ ਮਹਾਰਾਜ ਦੀ ਕਿਰਪਾ ਨਾਲ ਜਦੋਂ ਦਾ ਆਪਾਂ ਕੰਮ ਕਰਨ ਲੱਗੇ ਆਹ ਚੀਜ਼ਾਂ ਦਾ ਕਦੇ ਨੁਕਸ ਨਹੀਂ ਪਿਆ ਆਪਣੇ।
ਠੀਕ ਹੈ, ਜਿਹੜੀਆਂ ਆਪਾਂ ਹੈਂਡਮੇਡ ਤਿਆਰ ਕਰਕੇ ਲਾਉਣੇ ਆ।
ਹਾਂ, ਜਿਹੜੇ ਆਪਣੇ ਉੱਧਰਲੇ ਵੀ ਆਪਣੇ ਜਿਹੜੇ ਧੱਕੇ ਵਾਲੇ ਬੰਦੇ ਵੀ ਕਰਾ ਕੇ ਲੈ ਗਏ, ਟੋਚਨ ਵੀ ਪਾਉਂਦੇ ਆ, ਧੱਕਾ ਵੀ ਕਰਦੇ ਆ, ਪਰ ਨਹੀਂ ਕਦੇ ਦਿੱਕਤ ਆਈ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਚਲੋ ਵਧੀਆ।
ਹਾਂਜੀ। ਬਾਕੀ ਇਹਦੇ ਆਪਾਂ ਪੰਪ ਤਿੰਨ ਫਿੱਟ ਕਰੇ ਆ
ਤੇ ਤਿੰਨ ਫਿਰ ਬਾਈ ਕਾਹਦੇ ਵਾਸਤੇ?
ਇਹਦੇ, ਬਸ ਅੱਜ ਕੱਲ੍ਹ ਜਿਵੇਂ ਰਿਵਾਜ ਚੱਲਦਾ ਜੀ। ਆਹ ਤਾਂ ਪਾਵਰ ਦਾ ਪੰਪ ਫਿੱਟ ਕਰਿਆ ਜੀ ਅੱਗੇ ਆਪਾਂ, ਆਹ ਲਿਫਟ ਵਾਲਾ ਜੀ, ਆਹ ਟਰਾਲੀ ਵਾਸਤੇ ਸਪੈਸ਼ਲ ਲਾਇਆ ਜੀ,
ਅੱਛਾ, ਹੁਣ ਬਈ ਆਪਾਂ ਕਹਿ ਦਈਏ ਮਗਰਲੇ ਹਿੱਸੇ ਨਾਲੋਂ ਇੱਕ ਪੰਪ ਇੱਥੇ ਹੀ ਨਾਲ ਕਰਤਾ ਤੁਸੀਂ।
ਅੱਡ ਕਰਤਾ ਜੀ, ਅੱਡ ਕਰਤਾ। ਇਹਦੀ ਟੈਂਕੀ ਸੋਚਾਂ ਜਾਂ ਤਾਂ ਬੈਂਪਰ ਚ ਲਾਵਾਂਗੇ ਜਾਂ ਅਸੀਂ ਇੱਥੇ ਕਿਤੇ ਲਾਵਾਂਗੇ।
ਠੀਕ ਹੈ, ਤਾਂ ਮਿੱਤਰੋ ਆਹ ਦੇਖੋ ਵੀ ਆਮ ਟਰਾਲੀ ਵਾਸਤੇ ਪੰਪ ਬੰਦਾ ਬਾਅਦ ਚ ਕੋਈ ਮਗਰ ਹੁੱਕ ਕੋਲੇ ਲਾ ਰਿਹਾ, ਕੋਈ ਕੁਛ ਕਰ ਰਿਹਾ ਹਨਾ।
ਹਾਂਜੀ, ਹਾਂ ਹਾਂ
ਇਹ ਬਾਈ ਨੇ ਹੁਣੇ ਹੀ ਪੰਪ ਅੱਡੋ ਅੱਡ ਲਾ ਤੇ। ਦੇਖੋ ਤੁਸੀਂ, ਆਹ ਲੈਫਟ ਦਾ ਪਾਵਰ ਦਾ ਆ ਗਿਆ, ਆਹ ਇੱਕ ਐਕਸਟਰਾ ਜਿਹੜੀਆਂ ਕੋਈ ਟਰਾਲੀਆਂ ਜੈਕ ਵਗੈਰਾ ਆਪਾਂ ਚੁਕਾਉਣੀ ਆ ਜਾਂ ਹੋਰ ਕੋਈ ਗੰਦਾ ਤੇਲ ਵਾਲਾ ਵਾਸਤੇ ਹਨਾ, ਇਹਦੇ ਤੋਂ ਕੰਮ ਲੈ ਸਕਦਾ।
ਹਾਂ, ਇੱਥੇ ਲਾ ਤਾ। ਹਾਂ, ਇੱਥੇ ਲੱਗ ਗਿਆ। ਹਾਂਜੀ, ਹਾਂ, ਇਹ ਅਲੱਗ ਕਰਤਾ ਜੀ ਇਹਦਾ।
ਠੀਕ ਹੈ, ਤੇ ਇਹ ਬਈ ਹੁਣ ਤਿੰਨ ਪੰਪ ਹੋ ਗਏ, ਵਿੱਚੋਂ ਕੁਛ ਗਰਾਰੀਆਂ ਗਰੂਰੀਆਂ, ਉਹ ਤਕੜੀ ਗਰਾਰੀ ਪੂਰੀ।
ਕੁਛ ਨਹੀਂ ਹੁੰਦਾ ਵਿੱਚ, ਗਰਾਰੀ ਨੇ ਘੁਮਾਉਣਾ ਹੀ ਹੈ। ਹਾਂ, ਪੂਰੀ ਵਧੀਆ।
ਠੀਕ ਹੈ, ਚਲੋ ਵਧੀਆ ਲੱਗਿਆ ਵੀ ਤੁਹਾਡਾ ਕੰਮ ਕਰ, ਤੇ ਬਾਕੀ ਕੋਈ ਵੀ ਗੱਲਬਾਤ ਬਾਈ ਨਾਲ ਕਰਨੀ ਹੋਏ ਤੁਸੀਂ ਨੰਬਰ ਆਈ ਜਾਂਦਾ ਬਾਈ ਤੇ ਕਰ ਹੀ ਸਕਦੇ ਹੋ।
ਹਾਂਜੀ।
ਤਾਂ ਉਸ ਤੋਂ ਬਾਅਦ ਇੱਕ ਬਾਈ ਹੋਰੀ ਆਏ ਆ ਹਿੰਦੁਸਤਾਨ ਟਰੈਕਟਰ ਵਾਲੇ, ਉਹਨਾਂ ਨੂੰ ਤੁਹਾਡੇ ਨਾਲ ਮਿਲਾਉਣੇ ਆ ਜਿਨ੍ਹਾਂ ਦਾ ਹਿੰਦੁਸਤਾਨ ਟਰੈਕਟਰ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਜੀ?
ਵਧੀਆ ਜੀ, ਪਹਿਲਾਂ ਤਾਂ ਸ਼ੁਭ ਨਾਮ ਆਪਣਾ ਜੀ?
ਹਰਜੀਤ ਸਿੰਘ ਹੈ ਜੀ।
ਠੀਕ ਹੈ ਜੀ, ਤੇ ਕਿਹੜਾ ਪਿੰਡ ਪੈਂਦਾ ਜੀ ਆਪਣਾ?
ਪਿੰਡ ਮੇਰਾ ਮਹਿਰਾਜ ਵਾਲਾ ਜੀ।
ਠੀਕ ਹੈ ਜੀ, ਤੇ ਇਹ ਬਾਈ ਫਿਰ ਕਿਵੇਂ ਪੁਰਾਣੇ ਖੁੰਡ ਨੂੰ ਤੁਸੀਂ ਹੁਣ ਨਵਾਂ ਬਣਾ ਰਹੇ?
ਇਹ ਬਸ ਇਹ ਸ਼ੌਂਕ ਹੈ ਜੀ, ਇਹ ਨਿੱਕੇ ਦਾ ਸ਼ੌਂਕ ਸੀਗਾ, ਬਸ ਇਹ ਕਹਿੰਦਾ ਵੀ ਇਹ ਰੱਖਣਾ।
ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਅਸੀਂ ਇਹ ਹਿੰਦੁਸਤਾਨ ਲੈ ਆਂਦਾ ਰਾਜਸਥਾਨ ਚੋਂ, ਤਿੰਨ ਸੌ ਪੈਂਹਠ ਹੈਡ ਤੋਂ।
ਠੀਕ ਹੈ ਜੀ। ਅੱਛਾ ਜੀ,
ਉਸ ਤੋਂ ਬਾਅਦ ਕੀ ਹੈ ਜੀ, ਜਦੋਂ ਲੈ ਤਾਂ ਆਂਦਾ ਸੀ ਤੇ ਉਸ ਤੋਂ ਬਾਅਦ ਮਿਸਤਰੀ ਨਹੀਂ ਮਿਲਿਆ ਸੀ, ਬਹੁਤ ਜਾ ਜੂ ਕੇ ਆਏ, ਕਈ ਚੀਜ਼ਾਂ ਇਹਦੇ ਵਿੱਚ ਕਮੀਆਂ ਸੀ, ਉਹ ਨਹੀਂ ਲੋਟ ਹੋਈਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਬਾਈ ਦੀ ਵੀਡੀਓ ਦੇਖੀ ਅਸੀਂ, ਫਿਰ ਅਸੀਂ ਸਪੈਸ਼ਲ ਬਾਈ ਕੋਲੇ ਆਏ, ਮਾਨ ਕੋਲੇ, ਵੀ ਮਾਨ ਸਾਹਿਬ ਇਹਦਾ ਕੀ ਕਹਿੰਦਾ ਵੀ ਕਰ ਲਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਬਸ ਉਸ ਤੋਂ ਬਾਅਦ ਇਹਨਾਂ ਨੇ ਥੋੜ੍ਹਾ ਬਹੁਤਾ ਜਿਹੜਾ ਮਾੜਾ ਮੋਟੀ ਪ੍ਰੋਬਲਮ ਸੀ ਉਹ ਕਰਤੀ। ਹੁਣ ਸਾਡਾ ਇਰਾਦਾ ਵੀ ਇਹਨੂੰ ਪਿਛਲਾ ਜਿਹੜਾ ਹੈਗਾ ਹਿੱਸਾ ਵੀ ਕੰਮ ਕਰਵਾਉਣਾ ਸਾਰਾ, ਲੈਫਟ ਵੀ ਉੱਤੇ ਹੋਰ ਲਵਾਉਣੀ ਹੈ ਨਵੇਂ ਮਾਡਲ ਦੀ, ਇੰਜਣ ਵੀ ਜਿਹੜਾ ਹੈਗਾ ਸਵਾ ਸੌ ਤੋਂ ਡੇਢ ਸੌ ਹਾਰਸ ਪਾਵਰ ਆ ਜਿਹੜਾ ਲਾ ਕੇ ਇਹਨੂੰ ਪੂਰਾ ਤਿਆਰ ਕਰਾਉਣਾ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਬਈ ਹੁਣ ਆਮ ਜਿਵੇਂ ਬੰਦੇ ਕਮੈਂਟ ਵੀ ਕਰ ਦਿੰਦੇ, ਹੁਣ ਵੀ ਸ਼ਾਇਦ ਅਗਲੇ ਨੂੰ ਲੱਗੂ ਵੀ ਇਹ ਕਿਉਂ ਇਹਦੇ ਤੇ ਪੁਰਾਣੇ ਤੇ ਪੈਸਾ ਲਾਉਣਾ, ਟਰੈਕਟਰ ਹੀ ਉੱਚਾ ਮਾਡਲ ਲੈ ਲਓ, ਜਾਂ ਕਿ ਹੈ ਹੀ ਹਿੰਦੁਸਤਾਨ ਦਾ ਕੀੜਾ।
ਬਾਈ ਯਾਰ ਹਿੰਦੁਸਤਾਨ ਦਾ ਇਹਦੇ ਸ਼ੌਕ ਹੈ ਇਹਦਾ, ਇਹਦਾ ਧਰਤੀ ਤੱਕ ਟਰੈਕਟਰ ਹੈ ਯਾਰ।
ਠੀਕ ਹੈ ਜੀ, ਠੀਕ ਹੈ ਜੀ,
ਐਵਰੇਜ ਹੈ ਜਿਹੜੀ ਤੇਲ ਦੀ ਉਹ ਤੂੜੀ ਵਾਲੀ ਤੇ ਚਲਾਉਣੇ ਅਸੀਂ, ਤੇ ਕੋਈ ਜ਼ਿਆਦਾ ਨਹੀਂ ਹੈਗਾ, ਦੋ ਸਵਾ ਦੋ ਲੀਟਰ ਦੇ ਤੇਲ।
ਅੱਛਾ, ਠੀਕ ਹੈ। ਜੇ ਹੁਣ ਜਿਹੜੇ ਹਿੰਦੁਸਤਾਨ ਬਾਈ ਚੱਲ ਰਹੇ ਆ ਤੇ ਬਾਈ ਹੋਰੀ ਕਹਿ ਰਹੇ ਪੂਰਾ ਹਜੇ ਵੀ ਕਾਮਯਾਬ ਆ। ਊਂ ਲੋਕਾਂ ਨੂੰ ਐਂ ਲੱਗਦਾ ਵੀ ਪੁਰਾਣਾ ਹੋ ਗਿਆ ਤੇ ਖਣੀ ਕੰਮ ਨਹੀਂ ਦਿੰਦਾ, ਹਨਾ।
ਬਸ ਪੁਰਾਣਾ ਇਹਦਾ ਇਸ ਤੋਂ ਭੱਜੇ ਕੀ ਹੈ ਜੀ, ਇਹਦਾ ਸਪੇਅਰ ਪਾਰਟ ਨਹੀਂ ਮਿਲਦਾ ਪਿਆ।
ਠੀਕ ਹੈ।
ਓਰੀਜਨਲ ਸਪੇਅਰ ਪਾਰਟ ਜਿਹੜਾ ਚਾਹੀਦਾ ਉਹ ਸਪੇਅਰ ਪਾਰਟ ਨਹੀਂ ਮਿਲਦਾ।
ਹਾਂਜੀ ਹਾਂ, ਠੀਕ ਹੈ ਜੀ।
ਜਿਹੜਾ ਉਹ ਹਿੰਦੁਸਤਾਨ ਮਹਿੰਦਰਾ ਵਾਲਿਆਂ ਨੇ ਕਰਤਾ, ਫਿਰ ਉਹ ਉਹਦਾ ਕੰਬੀਨੇਸ਼ਨ ਨਹੀਂ ਬਣਦਾ।
ਹਾਂ, ਠੀਕ ਹੈ।
ਬਸ ਆ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਸਾਰਾ ਤਿਆਰ ਕਰਵਾਈ ਜਾਂਦੇ। ਹੁਣ ਸਰਦੀਆਂ ਦੇ ਵਿੱਚ ਇਹਨੂੰ ਬਸ ਬਾਈ ਕੋਲ ਛੱਡ ਜਾਂਗੇ, ਉਹਦੇ ਬਾਅਦ ਬਸ ਸੈਲਫ ਮਾਰ ਕੇ ਲੈ ਕੇ ਜਾਣਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਹੁਣ ਕੇਰਾਂ ਜਿਹੜਾ ਜਿਵੇਂ ਚੱਲਦਾ ਉਹ ਬਾਈ ਦੇ ਅੰਡਰ ਵਧੀਆ ਚੱਲੀ ਜਾਂਦਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ, ਇਹਨਾਂ ਤੋਂ ਮਾੜੀ ਮੋਟੀ ਸੈਟਿੰਗ ਕਰਾ ਦੇਣੇ।
ਹਾਂ, ਚਾਰ ਸੌ ਸੱਤਰ ਟਰਾਲੀਆਂ ਤੂੜੀ ਬਣਾਈ ਹੈ ਬਈ ਇਸ ਸੀਜ਼ਨ ਦੇ ਵਿੱਚ, ਤੇ ਪਰਵਾਹ ਹੀ ਨਹੀਂ ਮੰਨੀ ਕੋਈ।
ਠੀਕ ਹੈ। ਕੋਈ ਰੁਪਈਏ ਦੀ ਰਿਪੇਅਰ ਨਹੀਂ ਕੱਢੀ?
ਨਹੀਂ, ਕੋਈ ਚੱਕਰ ਨਹੀਂ ਜੀ, ਬਸ ਪੂਰਾ ਵਧੀਆ ਚੱਲ,
ਠੀਕ ਹੈ, ਚਲ ਵਧੀਆ। ਤੇ ਐਵਰੇਜ ਪੂਰੀ ਵਧੀਆ।
ਐਵਰੇਜ ਪੂਰੀ ਵਧੀਆ।
ਠੀਕ ਹੈ, ਚਲੋ ਵਧੀਆ ਬਾਈ। ਠੀਕ ਹੈ ਜੀ, ਸਮਾਂ ਦਿੱਤਾ ਬਾਈ, ਧੰਨਵਾਦ।